ਕੈਨੇਡਾ ਵਿੱਚ ਆਪਣੀ ਸਿਆਸਤ ਚਲਾਉਂਦੇ ਨੇ, ਉਹ ਵੀ ਦੱਸਾਂਗੇ ਕਿ ਉਹ ਪੰਜਾਬ ਤੇ ਭਾਰਤ ਦੇ ਜਿਹੜੇ ਸਿਆਸਤਦਾਨ ਨੇ ਉਹਨਾਂ ਵਾਂਗ ਵਿਚਰਦੇ ਨੇ, ਉਹਨਾਂ ਵਾਂਗ ਉਹਨਾਂ ਨੂੰ ਕਿਹੜੀਆਂ ਸਹੂਲਤਾਂ ਮਿਲਦੀਆਂ ਨੇ ਔਰ ਆਮ ਲੋਕਾਂ ਨੂੰ ਉਹ ਕਿਵੇਂ ਡੀਲ ਕਰਦੇ ਨੇ। ਕੈਨੇਡਾ ਤੇ ਰੌਲਾ ਹੀ ਬਹੁਤ ਹੈ ਵੀ ਗੈਂਗਸਟਰਵਾਦ ਬਹੁਤ ਹੈ, ਫਿਰੌਤੀਆਂ ਮੰਗਦੇ ਨੇ, ਐਕਸਟੋਰਸ਼ਨ ਮੰਗਦੇ ਨੇ।
ਇਹੀ ਗੱਲ ਕਹਿ ਸਕਦੇ ਕਿ ਉਹ ਇੰਡੀਆ ਤੋਂ ਆ ਰਹੇ ਆ, ਜਿਹੜੇ ਐਕਸਟੋਰਸ਼ਨਸ ਕਾਲਸ ਹੋ ਰਹੀਆਂ ਆ, ਉਹ ਇੰਡੀਅਨ ਆ।
ਉਹ ਇੰਡੀਅਨ ਨੇ।
ਕਾਫੀ ਲੋਕ ਇੰਡੀਆ ਛੱਡ ਕੇ ਇੱਥੇ ਦੇਸ਼ ਪਹੁੰਚੇ ਆ ਕਿ ਨੂੰ ਇੱਕ ਸੇਫਟੀ ਕਰਕੇ, ਐਂਡ ਅੱਜ ਉਹੀ ਸੇਫਟੀ ਲੋਕ ਇੱਥੋਂ ਡਰ ਰਹੇ ਆ, ਜਿਵੇਂ ਤੁਸੀਂ ਕਹਿ ਕੇ ਹਟਿਆ, you know extortions, um shootings, Indian ਲੋਕ ਇੰਡੀਅਨ ਬਿਜ਼ਨੈਸਸ ਤੇ ਹੀ ਕਰ ਰਹੇ ਆ, ਸੋ it's ਵਰੀਸਮ।
ਹੂੰ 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 ਇਹਦਾ ਮਤਲਬ ਹੁਣ ਕੈਨੇਡਾ ਗਵਰਨਮੈਂਟ ਵੀ ਬੜੀ ਸੀਰੀਅਸ ਹੋ ਰਹੀ ਹੈ ਇਸ ਮੁੱਦੇ ਤੇ।
ਹਾਂਜੀ।
ਹੂੰ ਇਹ ਖਾਸ ਕਰਕੇ ਸਰੀ ਤੇ ਪ੍ਰੋਬਲਮ ਹੈ।
ਸਰੀ, ਬਰੈਂਪਟਨ, ਕੈਲਗਰੀ, ਕਾਫੀ ਜਿੱਥੇ ਮੋਸਟਲੀ ਜਿੱਥੇ um, saturated Indian, South Asian, ਆਪਾਂ ਕਹਿ ਸਕਦੇ ਪੰਜਾਬੀ um, you know ਆਬਾਦੀ ਆ।
ਹੂੰ
um, ਸੋ ਮੋਸਟਲੀ ਸਰੀ ਦੇ ਵਿੱਚ, ਹਾਂਜੀ, ਬਿਜ਼ਨੈਸਸ ਕਾਫੀ ਆਪਣੇ ਲੋਕਾਂ ਦੇ ਆਇਆ।
ਹੂੰ ਚੋਰੀਆਂ ਦੀ ਗੱਲ ਆਉਂਦੀ ਬਰੈਂਪਟਨ ਵਾਲੇ ਪਾਸੇ ਖਾਸ ਕਰਕੇ, ਤੇ ਉਹਦੇ 'ਚ ਪੰਜਾਬੀਆਂ ਦੇ ਨਾਮ ਦੇ ਨੇ, ਇਹਦੇ ਨਾਲ ਕੋਈ ਸ਼ਰਮ ਵੀ ਮਹਿਸੂਸ, ਸ਼ੇਮ ਵੀ ਫੀਲ ਹੁੰਦੀ ਹੋਊਗੀ।
ਹਾਂਜੀ, ਹਾਂਜੀ, ਐਬਸੋਲੂਟਲੀ। ਬਹੁਤ ਸ਼ਰਮ ਵਾਲੀ ਗੱਲ ਆਉਂਦੀ ਆ ਜਦੋਂ ਇੱਕ ਸਿੱਖ ਪੰਜਾਬੀ ਨਾਮ ਆਉਂਦਾ ਜਾਂ ਸਿੰਘ ਪਿੱਛੇ ਲਿਖਿਆ ਆਵੇ, ਜਾਂ ਤੁਹਾਨੂੰ ਲੱਗਦਾ ਕਿ you know ਆਪਣੀ ਸਿੱਖੀ ਦੇ ਵਿੱਚ ਤਾਂ ਇਹ ਇੱਦਾਂ ਦੀਆਂ ਚੀਜ਼ਾਂ ਨਹੀਂ ਸਿਖਾਈਆਂ ਜਾਂਦੀਆਂ।
ਹੂੰ ਹਾਂ ਹਾਂ ਹਾਂ। ਪਰ ਜਿਹੜੀ ਇਹ ਕੀ ਕਾਰਨ ਆ, ਅਕਸਰ ਜੋ ਖਬਰਾਂ ਆ ਰਹੀਆਂ ਨੇ ਵੀ ਜਿਹੜੀ ਐਕਸਟੋਰਸ਼ਨ ਹੈ, ਫਿਰੌਤੀਆਂ ਨੇ, ਗੈਂਗਸਟਰ ਜਿਹੜੇ ਮੰਗ ਰਹੇ ਨੇ, ਜ਼ਿਆਦਾਤਰ ਪੰਜਾਬੀਆਂ ਤੋਂ ਮੰਗ ਰਹੇ ਨੇ।
ਇਹ ਕੰਫਰਟੇਬਲ ਹੈ ਕਿ ਸਾਨੂੰ ਪੰਜਾਬੀਆਂ ਦਾ ਪਤਾ ਆ, ਮੇਬੀ ਅਸੀਂ ਇਹਨਾਂ ਨੂੰ ਡਰਾ ਸਕਦੇ ਹਾਂ ਕਿ ਜੇ ਅਸੀਂ ਇੱਥੇ ਨਹੀਂ ਤੁਹਾਨੂੰ ਕੁਛ ਕਰਾਂਗੇ, ਅਸੀਂ ਇੰਡੀਆ ਕਰ ਸਕਦੇ ਹਾਂ।
ਕੈਨੇਡਾ ਉਡਾਨ ਪ੍ਰੋਗਰਾਮ ਤਹਿਤ ਅੱਜ ਅਸੀਂ ਕੈਨੇਡਾ ਦੇ ਸਟੇਟ ਬ੍ਰਿਟਿਸ਼ ਕੋਲੰਬੀਆ 'ਚ ਖੜੇ ਹਾਂ ਔਰ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਲੈਂਗਲੀ ਇੱਕ ਨਵਾਂ ਪ੍ਰੋਗਰਾਮ ਲੈ ਕੇ ਤੁਹਾਡੇ ਅੱਗੇ ਹਾਜ਼ਰ ਹਾਂ। ਅੱਜ ਅਸੀਂ ਤੁਹਾਨੂੰ ਕੈਨੇਡਾ ਦੇ ਜਿਹੜੇ ਸਿਆਸਤਦਾਨ ਨੇ, ਉਹ ਕਿਵੇਂ ਵਿਚਰਦੇ ਨੇ, ਉਹ ਕਿਵੇਂ ਆਪਣੀ ਪ੍ਰਕਿਰਿਆ ਚਲਾਉਂਦੇ ਨੇ, ਉਹ ਸਾਰੀ ਜਾਣਕਾਰੀ ਦਵਾਂਗੇ। ਤੇ ਅੱਜ ਅਸੀਂ ਲੈਂਗਲੀ ਹਲਕੇ ਤੋਂ ਜਿਹੜੇ ਐਮਐਲਏ ਜੋਡੀ ਟੂਰ ਨੇ, ਜਿਹੜੀ ਪੰਜਾਬ ਪੰਜਾਬੀ ਪਰਿਵਾਰ ਦੀ ਇੱਕ ਧੀ ਹੈ ਔਰ ਲੈਂਗਲੀ ਤੋਂ ਜੋਡੀ ਟੂਰ ਜਿਹੜੇ ਨੇ ਉਹ ਵਿਧਾਇਕ ਚੁਣੇ ਗਏ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਉਹ ਕਿਵੇਂ ਕੈਨੇਡਾ ਵਿੱਚ ਆਪਣੀ ਸਿਆਸਤ ਚਲਾਉਂਦੇ ਨੇ, ਉਹ ਵੀ ਦੱਸਾਂਗੇ। ਕੀ ਉਹ ਪੰਜਾਬ ਤੇ ਭਾਰਤ ਦੇ ਜਿਹੜੇ ਸਿਆਸਤਦਾਨ ਨੇ ਉਹਨਾਂ ਵਾਂਗ ਵਿਚਰਦੇ ਨੇ, ਉਹਨਾਂ ਵਾਂਗ ਉਹਨਾਂ ਨੂੰ ਕਿਹੜੀਆਂ ਸਹੂਲਤਾਂ ਮਿਲਦੀਆਂ ਨੇ ਔਰ ਆਮ ਲੋਕਾਂ ਨੂੰ ਉਹ ਕਿਵੇਂ ਡੀਲ ਕਰਦੇ ਨੇ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਉਹਨਾਂ ਨੂੰ ਇਹ ਵੀ ਪੁੱਛਾਂਗੇ ਵੀ ਇੱਥੇ ਇਲੈਕਸ਼ਨ ਕਿਵੇਂ ਹੁੰਦੀ ਹੈ, ਇੱਥੇ ਟਿਕਟ ਕਿਵੇਂ ਮਿਲਦੀ ਹੈ ਔਰ ਇੱਥੇ ਸਾਰੀ ਪ੍ਰਕਿਰਿਆ ਕਿਵੇਂ ਚੱਲਦੀ ਹੈ। ਸੋ ਆਓ ਤੁਹਾਨੂੰ ਜੋਡੀ ਟੂਰ ਦੇ ਰੂਬਰੂ ਕਰਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਗੱਲ, ਡਰਾਈਵਰ ਛੁੱਟੀ ਤੇ ਸੀ ਅੱਜ?
ਨਹੀਂ, ਅਸੀਂ ਆਪ ਡਰਾਈਵ ਕਰਦੇ ਹਾਂ ਇੱਥੇ।
ਡਰਾਈਵਰ ਨਹੀਂ ਮਿਲਿਆ ਤੁਹਾਨੂੰ?
ਸਾਨੂੰ ਇੱਥੇ ਡਰਾਈਵਰ ਨਹੀਂ ਮਿਲਦਾ।
ਐਮਐਲਏ ਦੇ ਡਰਾਈਵਰ ਤਾਂ ਹੋਏਗਾ ਤੁਹਾਡੇ ਨਾਲ।
ਨਹੀਂ ਜੀ, ਕੋਈ ਡਰਾਈਵਰ ਨਹੀਂ, ਅਸੀਂ ਆਪ ਦੀ ਗੱਡੀ ਆਪ ਹੀ ਚਲਾਉਂਦੇ ਆ।
ਗੱਡੀ ਕਿਹਦੀ ਹੈ?
ਮੇਰੀ।
ਇਹ ਵੀ ਆਪਣੀ ਹੈ?
ਹਾਂਜੀ, ਪਰਸਨਲ ਗੱਡੀ ਆ।
ਸਰਕਾਰ ਵੱਲੋਂ ਨਹੀਂ ਮਿਲਦੀ?
ਨਹੀਂ ਜੀ।
ਸਿਕਿਉਰਿਟੀ?
ਸਿਕਿਉਰਿਟੀ ਵੀ ਨਹੀਂ, ਮੈਂ ਆਪ ਦੀ ਖੁਦ ਆਪ ਦੀ ਸਿਕਿਉਰਿਟੀ ਗਾਰਡ ਆ।
ਡਰਾਈਵਰ ਵੀ ਆਪ, ਸਿਕਿਉਰਿਟੀ ਵੀ ਆਪ।
ਹਾਂਜੀ।
ਤੇ ਸਿਕਿਉਰਿਟੀ ਜ਼ਰੂਰਤ ਨਹੀਂ ਮਹਿਸੂਸ ਹੁੰਦੀ ਤੁਹਾਨੂੰ ਸਿਕਿਉਰਿਟੀ?
ਨਹੀਂ ਜੀ, it's quite safe ਇੱਥੇ you ਨੋ um ਇੰਨਾ ਕੋਈ ਸਾਨੂੰ ਰਿਸਕ ਨਹੀਂ ਹੈਗਾ।
okay. ਹੂੰ
ਆਮ ਪਬਲਿਕ ਦੇ ਵਿੱਚ ਅਸੀਂ ਜਾਂਦੇ ਆ, ਅਸੀਂ ਆਫਿਸ ਆਉਂਦੇ ਆ, ਘਰੇ ਜਾਂਦੇ ਆ, ਸਾਨੂੰ ਕਦੇ ਸਿਕਿਉਰਿਟੀ ਦੀ ਜ਼ਰੂਰਤ ਨਹੀਂ ਪਈ ਹੈਗੀ।
ਹੂੰ ਪਰ ਕੈਨੇਡਾ ਤੇ ਰੌਲਾ ਹੀ ਬਹੁਤ ਹੈ ਵੀ ਗੈਂਗਸਟਰਵਾਦ ਬਹੁਤ ਹੈ, ਫਿਰੌਤੀਆਂ ਮੰਗਦੇ ਨੇ, ਐਕਸਟੋਰਸ਼ਨ ਮੰਗਦੇ ਨੇ।
ਹਾਂਜੀ, ਉਹ ਐਕਚੁਅਲੀ ਇਹੀ ਗੱਲ ਕਹਿ ਸਕਦੇ ਕਿ ਉਹ ਇੰਡੀਆ ਤੋਂ ਆ ਰਹੇ ਆ, ਜਿਹੜੇ ਐਕਸਟੋਰਸ਼ਨਸ ਕਾਲਸ ਹੋ ਰਹੀਆਂ ਆ।
ਉਹ ਇੰਡੀਅਨ ਨੇ?
ਉਹ ਇੰਡੀਅਨ ਆ।
ਓਕੇ।
ਐਕਚੁਅਲੀ ਮੈਂ ਅੱਜ ਹੀ ਪ੍ਰੈਸ ਕਾਨਫਰੰਸ ਤੋਂ ਆ ਰਹੀ ਹਾਂ, ਜਿਹਦੇ ਵਿੱਚ ਫੈਡਰਲ ਕੰਜ਼ਰਵੇਟਿਵ ਲੀਡਰ ਨੇ you know ਇੱਕ ਪਲੇਟਫਾਰਮ ਪ੍ਰੈਸ ਰਿਲੀਜ਼ ਕੀਤੀ ਆ ਤੇ ਉਹਦੇ ਵਿੱਚ ਇਹੀ ਆ ਕਿ you know ਜਿਹੜੇ ਹੈਗੇ ਆ ਬਿਸ਼ਨੋਈ ਗੈਂਗ ਦੇ ਲੀਡਰਸ, ਉਹਨਾਂ ਨੂੰ ਐਜ਼ ਅ ਟੈਰਰਿਸਟ ਗਰੁੱਪ ਮੰਨਿਆ ਜਾਵੇ।
ਹੂੰ ਹੂੰ ਹੂੰ
ਐਂਡ ਮੈਂ ਵੀ ਉਹਦੇ ਉੱਪਰ ਇੱਕ ਪ੍ਰੈਸ ਰਿਲੀਜ਼ ਕੀਤੀ ਸੀਗੀ ਕਿ you know Canadian ਸੋਇਲਸ ਤੇ you know Indian ਤੋਂ ਇਨਫਲੂਐਂਸ ਹੋ ਰਿਹਾ ਆ, which is something you know very disappointing because Canada is a very safe country.
okay. ਹੂੰ ਹੂੰ ਹੂੰ
ਕਾਫੀ ਲੋਕ ਇੰਡੀਆ ਛੱਡ ਕੇ ਇੱਥੇ ਦੇਸ਼ ਪਹੁੰਚੇ ਆ ਕਿ you know ਇੱਕ ਸੇਫਟੀ ਕਰਕੇ, ਐਂਡ ਅੱਜ ਉਹੀ ਸੇਫਟੀ ਲੋਕ ਇੱਥੋਂ ਡਰ ਰਹੇ ਆ, ਜਿਵੇਂ ਤੁਸੀਂ ਕਹਿ ਕੇ ਹਟਿਆ, you know extortions, um, shootings Indian ਲੋਕ ਇੰਡੀਅਨ ਬਿਜ਼ਨੈਸਸ ਤੇ ਹੀ ਕਰ ਰਹੇ ਆ, ਸੋ it's ਵਰੀਸਮ।
ਹੂੰ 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 ਹੂੰ
You know and um, as a Canadian government ਕੁਝ ਕਰਨਾ ਪੈਣਾ ਇਸ ਚੀਜ਼ ਬਾਰੇ। ਸੋ ਉਹਨਾਂ ਦੀ ਪ੍ਰੈਸ ਰਿਲੀਜ਼ ਅੱਜ ਇਹੀ ਸੀਗੀ ਕਿ um, you know to make sure that ਜਿਹੜੇ ਨਾਨ ਕੈਨੇਡੀਅਨ ਸਿਟੀਜ਼ਨ ਆ, ਉਹਨਾਂ ਨੂੰ you know they get sentenced and they go back, ਕਿ ਅਸੀਂ ਉਹਨਾਂ ਨੂੰ ਕ੍ਰਿਮੀਨਲਸ ਨੂੰ ਇੱਥੇ ਰੱਖੀਏ ਨਾ, ਨਾ ਅਸੀਂ ਉਹਨਾਂ ਨੂੰ ਅੰਦਰ ਬਾੜ ਸਕੀਏ ਕੈਨੇਡਾ ਦੇ ਵਿੱਚ, to keep Canada safe.
ਹੂੰ ਹੂੰ ਓਕੇ। ਹੂੰ ਹੂੰ ਇਹਦਾ ਮਤਲਬ ਹੁਣ ਕੈਨੇਡਾ ਗਵਰਨਮੈਂਟ ਵੀ ਬੜੀ ਸੀਰੀਅਸ ਹੋ ਰਹੀ ਹੈ ਇਸ ਮੁੱਦੇ ਤੇ।
ਹਾਂਜੀ।
ਹੂੰ ਇਹ ਖਾਸ ਕਰਕੇ ਸਰੀ 'ਚ ਪ੍ਰੋਬਲਮ ਹੈ?
Surrey, Brampton, Calgary, ਕਾਫੀ ਜਿੱਥੇ ਮੋਸਟਲੀ ਜਿੱਥੇ um, saturated Indian, South Asian, ਆਪਾਂ ਕਹਿ ਸਕਦੇ ਪੰਜਾਬੀ um, you know, ਆਬਾਦੀ ਆ।
ਹੂੰ
Um, so mostly Surrey ਦੇ ਵਿੱਚ, ਹਾਂਜੀ, businesses ਕਾਫੀ ਆਪਣੇ ਲੋਕਾਂ ਦੇ ਆ।
ਹੂੰ
You know, ਅਸੀਂ ਬਹੁਤ um, successful ਵੀ ਆ ਕਮਿਊਨਿਟੀ, ਪਰ ਆਹ ਜਿਹੜੀ ਐਕਸਟੋਰਸ਼ਨ ਆ, ਇਹ ਨਵੀਂ ਆ। ਮੈਂ ਇੱਥੇ ਦੀ ਜੰਮਪਲ ਆ, ਮੈਂ ਆਪਣੀ ਲਾਈਫ ਟਾਈਮ ਦੇ ਵਿੱਚ ਕਦੇ ਇਹ ਚੀਜ਼ਾਂ ਨਹੀਂ ਸੁਣੀਆਂ ਹੈਗੀਆਂ। I belong to a business family and um, extortion ਜਾਂ ਆਹ ਸ਼ੂਟਿੰਗਸ, ਇਦਾਂ ਦੀਆਂ ਚੀਜ਼ਾਂ ਪਹਿਲਾਂ ਨਹੀਂ ਦੇਖਣ ਨੂੰ ਪਾ ਰਹੇ ਸੀਗੇ।
ਹੂੰ ਹੂੰ ਹੂੰ
ਹੁਣ ਤਾਂ ਹਰ ਰੋਜ਼ ਹੀ ਹੋ ਰਹੀਆਂ ਆ। ਜਿਵੇਂ ਇੱਕ ਕੈਫੇ ਆ, ਉੱਥੇ you know ਇੱਕ ਵਾਰੀ ਸ਼ੂਟਿੰਗ ਹੋਈ, ਫਿਰ ਫਿਰ ਸ਼ੂਟਿੰਗ ਹੋਈ।
ਜਿਹੜਾ ਕ- ਕਪਿਲ ਸ਼ਰਮਾ ਦਾ ਕੈਫੇ ਆ, ਮੇਰੇ ਖਿਆਲ ਉਹ ਜਿਹੜਾ ਇਨਸੀਡੈਂਟ ਹੈ, ਉਹ ਉਹਨੇ ਕਾਫੀ ਸੀਰੀਅਸ ਕੀਤਾ Canada government।
ਹਾਂਜੀ, ਸੋ ਐਂਡ you yeah, because you know show ਕਰਦਾ ਹੈ ਕਿ you know foreign ਲੋਕ ਆ ਕੇ ਸਾਡੀ ਕੰਟਰੀ ਦੇ ਵਿੱਚ ਇਨਵੈਸਟਮੈਂਟ ਨਹੀਂ ਕਰਨਗੇ, right?
ਹੂੰ ਹੂੰ
Who would want to do business ਜਿੱਥੇ ਪਤਾ ਹੋਵੇ ਕਿ ਜੇ ਅਸੀਂ ਬਾਹਰੋਂ ਇਨਵੈਸਟਮੈਂਟ ਕਰ ਰਹੇ ਹਾਂ, um ਕੱਲ੍ਹ ਨੂੰ ਸਾਡੇ ਬਿਜ਼ਨਸ ਤੇ ਆ ਕੇ ਸ਼ੂਟਿੰਗਸ ਹੋਣਗੀਆਂ ਜਾਂ you know threats ਆਉਣਗੇ ਜਾਂ ਐਕਸਟੋਰਸ਼ਨਸ ਮੰਗੇ ਜਾ ਰਹੇ ਆ।
ਹੂੰ ਹੂੰ
Those are the things that people um you know won't want to invest. It's not very appealing ਨਹੀਂ ਚੀਜ਼ ਹੈਗੀ you know ਤੁਸੀਂ ਅਪੀਲ ਕਰੋਗੇ ਕਿ ਬਹੁਤ ਸੋਹਣੀ ਜਗ੍ਹਾ ਆ, ਸੇਫ ਆ, ਲੋਕ ਕਹਿਣਗੇ ਹਾਂਜੀ, ਅਸੀਂ ਇੱਥੇ ਇਨਵੈਸਟਮੈਂਟ ਕਰਨਾ ਚਾਹਾਂਗੇ, ਅਸੀਂ ਇੱਥੇ ਘਰ ਲੈਣਾ ਚਾਹਾਂਗੇ, ਅਸੀਂ ਇੱਥੇ ਰਹਿਣ ਰਹਿਣਾ ਚਾਹਾਂਗੇ, ਅਸੀਂ ਆਪਣੀ ਫੈਮਿਲੀ ਇੱਥੇ ਰੇਜ਼ ਕਰਨਾ ਚਾਹਾਂਗੇ।
ਹੂੰ
ਪਰ ਜੇ ਇਦਾਂ ਦੀਆਂ ਚੀਜ਼ਾਂ ਸੁਣਨ ਨੂੰ ਆਉਣਗੀਆਂ, ਲੋਕ ਡਰਨਗੇ, ਲੋਕ ਇਨਵੈਸਟਮੈਂਟ ਨਹੀਂ ਕਰਨਗੇ।
ਪਰ ਜਿਹੜੀ ਇੱਕ ਪਾਸੇ ਅ, ਆਪਾਂ ਕੈਨੇਡਾ ਪਾਰਲੀਮੈਂਟ ਦੀ ਗੱਲ ਕਰੀਏ, ਉੱਥੇ ਵੱਡੀ ਗਿਣਤੀ 'ਚ ਪੰਜਾਬੀ ਮੈਂਬਰ ਪਾਰਲੀਮੈਂਟ ਬਣ ਕੇ ਗਏ ਨੇ, ਅ, ਦਸਤਾਰਾਂ ਸਜਾ ਕੇ ਉੱਥੇ ਪਹੁੰਚੇ ਨੇ ਔਰ ਮਿਨਿਸਟਰ ਬਣੇ ਨੇ ਵੱਡੇ, ਡਿਫੈਂਸ ਮਿਨਿਸਟਰ ਕੋਈ ਸਿੱਖ ਹੋਵੇ ਕੈਨੇਡਾ ਦਾ ਤੇ ਕਿੰਨੀ ਪ੍ਰਾਊਡ ਵਾਲੀ ਗੱਲ ਹੈ।
ਹਾਂਜੀ ਹਾਂਜੀ
ਪਰ ਦੂਸਰੇ ਪਾਸੇ ਜਦੋਂ ਆਪਾਂ ਗੱਲ ਕਰਦੇ ਹਾਂ, ਜੇ ਗੈਂਗਸਟਰਵਾਦ ਦੀ ਗੱਲ ਆਉਂਦੀ ਹੈ, ਡਰੱਗ ਮਾਫੀਆ ਦੀ ਗੱਲ ਆਉਂਦੀ ਹੈ, ਐਕਸਟੋਰਸ਼ਨ ਦੀ ਗੱਲ ਆਉਂਦੀ ਹੈ, ਈਵਨ ਇੱਥੋਂ ਤੱਕ ਥੈਫਟ, ਚੋਰੀਆਂ ਦੀ ਗੱਲ ਆਉਂਦੀ ਬਰੈਂਪਟਨ ਵਾਲੇ ਪਾਸੇ ਖਾਸ ਕਰਕੇ, ਤੇ ਉਹਦੇ 'ਚ ਪੰਜਾਬੀਆਂ ਦੇ ਨਾਮ ਦੇ ਨੇ, ਇਹਦੇ ਨਾਲ ਕੋਈ ਸ਼ਰਮ ਵੀ ਮਹਿਸੂਸ, ਸ਼ੇਮ ਵੀ ਫੀਲ ਹੁੰਦੀ ਹੋਊਗੀ?
ਹਾਂਜੀ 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 ਐਬਸੋਲੂਟਲੀ, ਬਹੁਤ ਸ਼ਰਮ ਵਾਲੀ ਗੱਲ ਆਉਂਦੀ ਆ ਜਦੋਂ ਇੱਕ ਸਿੱਖ ਪੰਜਾਬੀ ਨਾਮ ਆਉਂਦਾ ਜਾਂ ਸਿੰਘ ਪਿੱਛੇ ਲਿਖਿਆ ਆਵੇ, ਜਾਂ ਤੁਹਾਨੂੰ ਲੱਗਦਾ ਕਿ you know ਆਪਣੀ ਸਿੱਖੀ ਦੇ ਵਿੱਚ ਤਾਂ ਇਹ ਇੱਦਾਂ ਦੀਆਂ ਚੀਜ਼ਾਂ ਨਹੀਂ ਸਿਖਾਈਆਂ ਜਾਂਦੀਆਂ।
ਹੂੰ ਹਾਂ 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 ਜੀ।
ਤੇ ਆਪਾਂ ਇੱਕ ਬੜੇ you know ਤੁਸੀਂ ਕਹਿ ਕੇ ਹਟਿਆ ਕਿ ਬਹੁਤ ਪੰਜਾਬੀ ਲੋਕ ਆਪਾਂ you know parliament, ਮੈਂ ਇੱਕ ਪੰਜਾਬੀ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ ਤੇ ਐਜ਼ ਅ ਵੂਮਨ, ਇੱਕ ਔਰਤ ਹੋ ਕੇ ਮੈਨੂੰ ਇਹ ਮੌਕਾ ਮਿਲਿਆ ਇੱਕ ਸੇਵਾ ਕਰਨ ਦਾ, and it's it is a proud moment, ਹੈ ਨਾ, and specially for the Punjabi community ਨੂੰ।
ਹੂੰ ਹੂੰ
ਪਰ ਜੇ ਅਸੀਂ ਇੱਕ ਪਾਸੇ ਦੇਖੀਏ ਕਿ ਅਸੀਂ ਪੰਜਾਬੀ ਕਮਿਊਨਿਟੀ ਬਹੁਤ ਵਧੀਆ ਕਰ ਰਹੇ ਹਾਂ, businesses, parliament, elections, um, you know, doctors, lawyers, ਕਿੰਨੀਆਂ ਕਿੰਨੀਆਂ ਚੀਜ਼ਾਂ ਕਰਦੇ ਹਾਂ।
ਹੂੰ donation 'ਚ ਵੀ ਅੱਗੇ, ਬਿਜ਼ਨਸ 'ਚ ਟੌਪ ਤੇ।
ਐਂਡ ਐਬਸੋਲੂਟਲੀ, ਤੇ ਫਿਰ ਜਦੋਂ ਅਸੀਂ ਇੱਦਾਂ ਦੀਆਂ ਚੀਜ਼ਾਂ ਦੇਖਦੇ ਹਾਂ, You know ਫਿਰ ਬੜੀ ਸ਼ਰਮ ਵਾਲੀ ਗੱਲ ਆਉਂਦੀ ਹੈ ਕਿ you know ਅਸੀਂ ਇਹ ਚੀਜ਼ਾਂ ਕਿਉਂ ਕਰ ਰਹੇ ਹਾਂ?
ਹੂੰ
Why? What is the need? Is it ਕਿ you know economically ਕੋਈ ਪ੍ਰੋਬਲਮਸ ਆ ਰਹੀਆਂ ਆ, ਜਾਂ ਇੱਕ ਆਪਾਂ ਰੇਸ ਦੇ ਵਿੱਚ ਆ ਕਿ ਅਸੀਂ you know ਜੇ ਉਹਨਾਂ ਕੋਲ ਆਹ ਗੱਡੀ ਆ, ਸਾਡੇ ਕੋਲ ਇਹਦੇ ਨਾਲੋਂ ਵਧੀਆ ਹੋਣੀ ਚਾਹੀਦੀ ਹੈ, ਜੇ ਇਹਨਾਂ ਕੋਲ ਆਹ ਘਰ ਆ, ਸਾਨੂੰ ਇਹਦੇ ਨਾਲੋਂ ਵਧੀਆ ਹੋਣਾ ਚਾਹੀਦਾ? What is the reason, ਹਨਾ? ਉਹਦਾ ਐਕਚੁਅਲੀ ਜਿਹੜਾ ਰੀਅਲ ਮੁੱਦਾ ਉਹ ਨਹੀਂ ਸਮਝ ਆ ਰਿਹਾ। ਪਰ ਜਿਹੜੇ ਹੈਗੇ ਐਕਸਟੋਰਸ਼ਨਸ, ਇਹ ਤਾਂ ਸਾਨੂੰ ਇਹੀ ਪਤਾ ਲੱਗ ਰਿਹਾ ਹੈ ਕਿ you know they're related to gangs from India. ਉਹ ਇੱਥੇ ਆਪਣਾ ਰਿੰਗ ਕਰ ਰਹੇ ਆ, ਇੱਥੋਂ ਹੀ ਉਹ ਪੈਸੇ ਇਕੱਠੇ ਕਰਕੇ you know ਹੋਰ ਲੋਕਾਂ ਨੂੰ ਰਿਕਰੂਟ ਕਰ ਰਹੇ ਆ ਕਿ ਤੁਸੀਂ ਸਾਡੇ ਗੈਂਗ ਚ ਆਓ, ਅਸੀਂ ਤੁਹਾਨੂੰ ਐਕਸ ਅਮਾਉਂਟ ਪੈਸੇ ਦੇਵਾਂਗੇ। ਸੋ ਇਹ ਜਿਹੜਾ ਇੱਕ ਐਕਸਟੋਰਸ਼ਨ ਦਾ ਆ, ਇਹ ਨਵਾਂ ਜਿਹੜੀ you know ਗੱਲ ਚੱਲੀ ਆ, ਇਹ ਬੜੀ ਵੈਰੀ ਨਵੀਂ ਗੱਲ ਆ। ਪਰ ਜਿਹੜੇ ਹੈਗੇ ਆ you know you know theft ਕਹਿ ਸਕਦੇ ਆ, ਜਿਹੜਾ ਜ਼ਿਆਦਾ ਬ੍ਰੈਂਪਟਨ ਦੇ ਵਿੱਚ ਆ, ਕਾਰ ਥੈਫਟ ਇਹ ਵਗੈਰਾ, these are you know ਕੱਲੀ ਪੰਜਾਬੀ ਕਮਿਊਨਿਟੀ ਨਹੀਂ, ਕਾਫੀ ਹੋਰ ਕਮਿਊਨਿਟੀਜ਼ ਵੀ ਆ।
ਜੀ, ਜੀ। ਜੀ
ਸੋ ਇਹਦਾ ਤਾਂ ਹੈਗਾ ਆ ਕਿ you know you can say economically you know people are struggling, but this is not the right you know thing. So ਇਹਦੇ ਵਿੱਚ ਐਕਚੁਅਲੀ ਸਾਨੂੰ ਇਕਨੋਮੀ ਆਪਣੀ ਕੈਨੇਡਾ ਦੀ ਜ਼ਿਆਦਾ ਸਟਰੋਂਗ ਕਰਨੀ ਚਾਹੀਦੀ ਹੈ ਕਿ ਜਿਹਦੇ ਵਿੱਚ ਅਸੀਂ you know jobs create ਕਰ ਸਕੀਏ, ਕਿ ਲੋਕ you know are stable, um, housing ਦਾ ਥੋੜਾ ਜਿਹਾ you know calm that down so people can afford homes, rent, you know so and even ਅੱਜਕੱਲ ਜਿਹੜਾ ਹੈਗਾ ਆ ਖਾਣੇ ਦਾ, um, you know it's expensive. Grocery store ਜਾਂਦੇ ਆ, ਉੱਥੇ prices ਆ, so people are struggling, um, Canadians are struggling.
Okay.
And yes, ਜਿਵੇਂ ਜਿਹੜਾ ਸਾਡਾ defense minister ਸੀਗਾ, um, Mister Sajjan Singh, he was um, with the Liberal government and you know they were very um, soft on crime, ਹਨਾ? ਇਹਨਾਂ ਨੇ ਕਾਫੀ ਇਦਾਂ ਦੇ um, you know bills ਲੈ ਕੇ ਆਇਆ ਜਿਹਦੇ ਵਿੱਚ ਕ੍ਰਾਈਮ ਜਿਹੜਾ ਆ, ਲੋਕ ਸੋਚਦੇ ਆ ਕਿ ਅਸੀਂ ਕ੍ਰਾਈਮ ਕਰਾਂਗੇ, ਸਾਨੂੰ ਦੂਸ- ਜੇ ਦੂਸਰੇ ਦਿਨ ਨਹੀਂ ਤੇ ਉਸੇ ਦਿਨ ਵੀ ਮੇਬੀ ਬੇਲ ਮਿਲ ਸਕਦੀ ਆ। ਸੋ ਇੱਕ ਜਿਹੜੀ ਫੀਅਰ ਆ, ਉਹ ਬਹੁਤ ਅਸੀਂ ਲੋ ਸਟੈਂਡਰਡ ਕਰ ਚੁੱਕੇ ਆ। ਸੋ ਉਹਦੇ ਕਰਕੇ ਜਿਹੜਾ ਇਹ ਕ੍ਰਾਈਮ ਆ ਜ਼ਿਆਦਾ ਵੱਧ ਰਿਹਾ ਆ। ਪਰ I really ਵਿਸ਼ ਕਿ you know ਹੁਣ ਜਿਹੜੀ ਨਵੀਂ ਗਵਰਨਮੈਂਟ ਆ, it's a Liberal government as well, that the Conservative government can hold them accountable and really force ਕਿ ਅਸੀਂ ਆਪਣੀ ਕੈਨੇਡਾ ਨੂੰ ਇੱਕ ਫੇਰ ਸੇਫ ਜਗ੍ਹਾ ਬਣਾ ਸਕੀਏ, ਕਿ ਲੋਕ feel safe and feel protected and want to grow and you know live here.
ਪਰ ਜਿਹੜੀ ਇਹ ਕੀ ਕਾਰਨ ਆ, ਅਕਸਰ ਜੋ ਖਬਰਾਂ ਆ ਰਹੀਆਂ ਨੇ ਵੀ ਜਿਹੜੀ ਐਕਸਟੋਰਸ਼ਨ ਹੈ, ਫਿਰੌਤੀਆਂ ਨੇ, ਗੈਂਗਸਟਰ ਜਿਹੜੇ ਮੰਗ ਰਹੇ ਨੇ, ਜ਼ਿਆਦਾਤਰ ਪੰਜਾਬੀਆਂ ਤੋਂ ਮੰਗ ਰਹੇ ਨੇ।
ਹਾਂਜੀ, ਐਕਚੁਅਲੀ ਸੋ ਫਾਰ ਤਾਂ ਜਿੰਨੀਆਂ ਵੀ ਸਾਨੂੰ ਐਕਸਟੋਰਸ਼ਨਸ ਦੀਆਂ ਕਾਲਸ ਜਾਂ ਅਹ, ਜਿਹੜੀਆਂ ਫਾਈਲਸ ਆ ਰਹੀਆਂ ਆ, ਸਿਰਫ ਪੰਜਾਬੀਜ਼ ਨੂੰ ਹੀ ਆਮ ਆ ਰਹੀਆਂ ਆ। ਤੇ ਇਕੱਲੇ ਪੰਜਾਬੀ ਨਹੀਂ ਬਿਜ਼ਨਸ ਹੈਗੇ। ਇਸ ਵੇਲੇ ਤੁਸੀਂ ਦੇਖ ਸਕਦੇ ਹੋ, ਇੱਥੇ ਏਡੀ ਵੱਡੀ ਕੰਸਟਰਕਸ਼ਨ ਕੰਪਨੀ ਆ, ਕੰਸਟਰਕਸ਼ਨ ਹੋ ਰਹੀ ਆ, ਗੋਰਿਆਂ ਦੀ ਕੰਪਨੀ ਆ। They've been in business since nineteen forty-eight and I'm sure they're very successful. I'm sure ਇਹਨਾਂ ਨੂੰ ਕੋਈ ਐਕਸਟੋਰਸ਼ਨ ਦੀਆਂ ਕਾਲਸ ਨਹੀਂ ਆ ਰਹੀਆਂ। ਸੋ ਪੰਜਾਬੀਆਂ ਨੂੰ ਪੰਜਾਬੀ ਕਿਉਂ ਐਕਸਟੋਰਸ਼ਨਸ ਕਰ ਰਹੇ ਆ? There has to be some sort of internal, maybe they feel like it's an easy target, um, maybe comfortable ਹੈ ਕਿ ਸਾਨੂੰ ਪੰਜਾਬੀਆਂ ਦਾ ਪਤਾ ਆ, ਮੇਬੀ ਅਸੀਂ ਇਹਨਾਂ ਨੂੰ ਡਰਾ ਸਕਦੇ ਹਾਂ ਕਿ ਜੇ ਅਸੀਂ ਇੱਥੇ ਨਹੀਂ ਤੁਹਾਨੂੰ ਕੁਛ ਕਰਾਂਗੇ, ਅਸੀਂ ਇੰਡੀਆ ਕਰ ਸਕਦੇ ਹਾਂ। So there has to be some sort of you know I'm sure ਕੋਈ ਉਹਨਾਂ ਦਾ ਮੋਟੀਵੇਸ਼ਨ ਹੋਣਾ ਆ, but you know it's just not acceptable ਕਿ Canadian soils ਤੇ you know foreign um, gangs you know extortions ਮੰਗ ਰਹੇ ਆ ਇੱਥੇ Canadians ਤੋਂ। It's just not acceptable.
ਤੇ ਜਿਹੜੇ ਥੋੜਾ ਜਿਹਾ ਆਪਣੀ ਫੈਮਿਲੀ ਬਾਰੇ ਦੱਸੋ, ਇਹ ਪੰਜਾਬੀ ਫੈਮਿਲੀ ਹੈ?
ਹਾਂਜੀ।
ਹੂੰ ਹੂੰ
um I'm born ਇੱਥੇ ਦੀ ਆ, ਲੈਂਗਲੀ ਦੀ।
ਓਕੇ
ਮੇਰਾ ਜਨਮ ਹੋਇਆ। um, ਮੇਰਾ ਹਸਬੈਂਡ ਆ, ਉਹ ਬਰਨਬੀ ਦੇ born ਆ।
ਓਕੇ okay
ਮੇਰੀਆਂ ਆਪਦੀਆਂ ਦੋ ਬੇਟੀਆਂ ਆ। My parents are from Punjab.
Parents ਕਦੋਂ ਆਏ ਨੇ ਇੱਥੇ ਕੈਨੇਡਾ?
Um, dad ਹੁਣੀ ਆਇਆ in late uh, sixties and mom dad ਦਾ ਸ਼ਾਦੀ ਵੀ ਇੱਥੇ ਹੋਈ ਆ and then ਮੇਰੀ ਇੱਕ ਵੱਡੀ ਭੈਣ ਆ, ਛੋਟਾ ਭਰਾ ਆ।
okay ਅੱਛਾ
So we're all married, we all live here.
okay ਹੂੰ ਹੂੰ
Um, ਸਾਡੇ ਗਾਂਹ ਹੁਣ ਤਾਂ ਗਾਂਹ ਬੱਚੇ ਵੀ ਆ ਸਾਰਿਆਂ ਦੇ, and so yes, been here for a long time.
ਪਿ- ਪਿੰਡ ਕਿਹੜਾ ਪਿੱਛੇ?
Um, ਮੇਰੇ ਪੇਕੇ ਹੈਗੇ ਆ ਮੁੱਲਾਂਪੁਰ ਦਾਖੇ ਦੇ ਨਾਲ ਇੱਕ ਪਿੰਡ ਆ, ਡਿਸਟ੍ਰਿਕਟ ਲੁਧਿਆਣਾ, ਰਕਵਾ, ਐਂਡ ਮੇਰਾ ਸਹੁਰਾ ਪਰਿਵਾਰ ਹੈਗਾ ਆ ਫਰਮ ਮੋਗਾ ਡਿਸਟ੍ਰਿਕਟ, ਪਿੰਡ ਹੈਗਾ ਆ ਖੋਸਾ ਰਣਧੀਰ।
ਤੇ ਫੈਮਿਲੀ 'ਚ ਪਹਿਲਾਂ ਵੀ ਕੋਈ ਪੋਲਿਟਿਕਸ 'ਚ ਸੀ?
Uh, ਚਾਚਾ ਜੀ ਸੀਗੇ, um, he is no longer. um, he India ਦੇ ਵਿੱਚ ਸਰਪੰਚ ਰਹਿ ਚੁੱਕੇ ਆ ਐਂਡ um, banks ਦੇ ਚੇਅਰਮੈਨ ਸੀਗੇ।
ਓਕੇ
So politics has been something, ਹਾਂਜੀ, politics has been something that my dad has been very involved here as well.
Punjab 'ਚ। ਹੂੰ ਹੂੰ
Um, very, you know, I think ਪੰਜਾਬੀਆਂ ਦੇ ਵਿੱਚ ਥੋੜੀ politics ਦੀ ਖੂਨ ਦੇ ਵਿੱਚ ਵੀ ਹੈਗੀ ਆ ਥੋੜੀ ਜੀ। Um, we're always involved in politics and maybe it comes back from Punjab ਤੋਂ ਹੀ ਆਉਂਦਾ ਹੈ ਕਿ you know parents ਦੇ ਵਿੱਚ ਸੀਗਾ ਥੋੜਾ ਜਿਹਾ। ਡੈਡ ਜਦੋਂ ਵੀ ਕਿਤੇ ਜਾਂਦੇ ਸੀਗੇ, ਉਹਨਾਂ ਨੇ ਮੈਨੂੰ ਕਹਿਣਾ, "ਚੱਲ ਨਾਲ ਚੱਲ।" So I used to you know be involved in that and ਥੋੜਾ you know ਬਚਪਨ ਦੇ ਵਿੱਚ ਦੇਖਦੀ ਰਹੀ ਕਿ you know other Indian politicians ਜਦੋਂ elect ਹੋਏ ਆ, and so it was something that you know you want to see, and so it's been good.
ਹੂੰ ਇਹ ਪੰਜਾਬੀਆਂ ਨੂੰ ਸ਼ੌਂਕ ਹੈ ਜ਼ਿਆਦਾ, ਹਨਾ, ਪੰਗੇ ਲੈਣ ਦਾ।
ਹਾਂਜੀ। <laughs>
ਤੇ ਜਿਹੜੇ ਪੰਜਾਬ ਤੋਂ ਜਿਹੜੇ ਹੁਣ ਸਟੂਡੈਂਟ ਆਉਂਦੇ ਨੇ, ਉਹਨਾਂ ਬਾਰੇ ਬੜੀਆਂ ਮਾੜੀਆਂ ਖਬਰਾਂ ਆ ਰਹੀਆਂ ਨੇ। ਇੱਕ ਪਿੱਛੇ ਜੇ ਖਬਰ ਸੀ ਵੀ ਜੌਬ ਨਹੀਂ ਮਿਲਿਆ, ਉਹਨੇ ਸੁਸਾਈਡ ਕਰ ਲਿਆ। ਓਵਰਡੋਜ਼ ਵਾਲੀ ਗੱਲ ਵੀ ਆਉਂਦੀ ਹੈ, ਹਾਰਟ ਅਟੈਕ ਵਾਲੀ ਗੱਲ ਵੀ ਆਉਂਦੀ ਹੈ। ਕੀ ਇੰਨਾ ਸਟ੍ਰੈਸ ਹੋ ਗਿਆ ਕੈਨੇਡਾ?
ਐਕਚੁਅਲੀ ਸਟੂਡੈਂਟਸ ਸਟੂਡੈਂਟਸ ਬਾਰੇ, ਜਦੋਂ ਸਟੂਡੈਂਟਸ ਇੱਥੇ ਆਉਂਦੇ ਆ, ਉਹਨਾਂ ਨੂੰ ਵੀਜ਼ਾ ਇਸ ਚੀਜ਼ ਦਾ ਹੀ ਮਿਲਦਾ ਹੈ ਕਿ they're here for student education base ਤੇ।
ਹੂੰ
ਪਰ ਜਦੋਂ ਪੰਜਾਬ ਤੋਂ ਸਟੂਡੈਂਟਸ ਇੱਥੇ ਆਉਂਦੇ ਆ, ਉਹਨਾਂ ਨੂੰ ਇਹ ਲੱਗਦਾ ਹੈ ਕਿ ਸਾਨੂੰ ਇੱਕ ਸਟੂਡੈਂਟ ਵੀਜ਼ਾ ਮਿਲ ਗਿਆ, ਸਾਨੂੰ ਕੈਨੇਡੀਅਨ ਸਿਟੀਜ਼ਨਸ਼ਿਪ ਮਿਲ ਗਈ, ਪੀਆਰ ਸਾਡੀ ਹੋ ਗਈ।
ਹੂੰ ਹੂੰ ਟਾਰਗੇਟ ਪੀਆਰ ਹੁੰਦਾ।
ਟਾਰਗੇਟ ਉਹਨਾਂ ਦਾ ਪੀਆਰ ਹੁੰਦਾ ਆ।
ਹੂੰ
ਸੋ ਕੈਨੇਡੀਅਨ ਜਿਹੜਾ ਸਿਸਟਮ ਹੈ, they are not prepared to have ਇੰਨੀ ਇੱਕਦਮ ਆਬਾਦੀ ਕਹਿ ਸਕਦੇ ਆ ਜਾਂ ਇੰਨੀ ਇਮੀਗ੍ਰੇਸ਼ਨ।
ਹੂੰ
ਰਾਈਟ, ਮੋਸਟਲੀ ਉਹਨਾਂ ਦਾ ਇਹ ਹੁੰਦਾ ਕਿ ਤੁਹਾਡਾ ਛੇ ਮਹੀਨੇ ਦਾ ਕੋਰਸ ਹੈ, ਸਾਲ ਦਾ ਕੋਰਸ ਹੈ, ਤੁਸੀਂ ਉਹ ਕਰਕੇ ਆਪਣੇ ਦੇਸ਼ ਨੂੰ ਵਾਪਸ ਜਾਓਗੇ। ਉਹ ਐਕਚੁਅਲੀ ਇੱਕ ਸਾਈਨ ਵੀ ਡਾਕੂਮੈਂਟ ਕਰਦੇ ਆ।
ਜੀ।
ਐਂਡ ਫਿਰ ਜਿਹੜਾ ਹੈਗਾ ਕੈਨੇਡੀਅਨ ਸਿਸਟਮ, ਉਹਨਾਂ ਨੇ ਇੱਕ you know work permit ਦਾ ਵੀ ਕੀਤਾ ਆ, ਸੋ ਕਾਫੀ ਬੱਚਿਆਂ ਨੇ ਉਸ ਪ੍ਰੋਗਰਾਮ ਦੇ ਵਿੱਚ ਕੀਤਾ।
ਹੂੰ
ਪਰ ਜਦੋਂ ਫਿਰ ਕਿਸ ਕਈ ਬੱਚਿਆਂ ਨੂੰ ਪੀਆਰ ਨਹੀਂ ਲੱਗਦੀ ਜਾਂ ਉਹਨਾਂ ਨੂੰ ਜੌਬਸ ਨਹੀਂ ਮਿਲ ਰਹੀਆਂ, that's because Canadian system is not ready for all this expansion ਜਿਹੜੀ ਇਮੀਗ੍ਰੇਸ਼ਨ ਦੀ ਆ। ਸੋ ਫਿਰ ਉਹ ਬੱਚੇ ਸਟ੍ਰੈਸ ਦੇ ਵਿੱਚ ਜਾ ਰਹੇ ਆ, ਉਹਨਾਂ ਦੀਆਂ ਫੀਸਾਂ ਨਹੀਂ ਭਰ ਹੋ ਰਹੀਆਂ, ਗਲਤ ਕੰਮਾਂ ਦੇ ਵਿੱਚ ਵੀ ਜਾ ਰਹੇ ਆ, ਮੁੰਡੇ ਐਂਡ ਕੁੜੀਆਂ।
ਹੂੰ ਹੂੰ ਹੂੰ
ਐਂਡ ਕਈ ਲੋਕ, ਪੰਜਾਬੀ ਵੀ ਕਹਿ ਸਕਦੇ ਕਮਿਊਨਿਟੀ, ਉਹਨਾਂ ਦਾ ਐਡਵਾਂਟੇਜ ਵੀ ਲੈ ਰਹੀ ਆ।
ਹੂੰ
So it's a it's a hard situation.
ਹੂੰ।
ਵੈਸੇ ਤਾਂ ਉਹਨਾਂ ਨੂੰ ਜਿਹੜੀ ਉਹਨਾਂ ਦੀ ਇਮੀਗ੍ਰੇਸ਼ਨ ਜਿੱਥੇ ਵਾਸਤੇ ਉਹ ਆਉਂਦੇ ਆ, just education based, ਤੇ They are supposed to go back.
Higher education ਲੈਣ ਤੇ ਵਾਪਸ ਜਾਣ। ਹੂੰ
ਪਰ ਜਿਹੜੀ ਹੈਗੀ ਆ, ਇਕੱਲੇ ਪੰਜਾਬ ਤੋਂ ਜਾਂ ਇੰਡੀਆ ਤੋਂ ਨਹੀਂ ਇਕੱਲੇ ਬੱਚੇ ਇੱਥੇ ਪੜ੍ਹਨ ਆਉਂਦੇ, ਬਹੁਤ ਦੇਸ਼ਾਂ ਤੋਂ ਆਉਂਦੇ ਆ, ਚਾਈਨਾ, ਯੂਰਪ ਤੋਂ, ਤੇ ਉਹ ਸਾਰੇ ਇੱਥੇ ਆਪਣੀ ਪੜ੍ਹਾਈ ਕਰਕੇ ਵਾਪਸ ਆਪਣੇ ਦੇਸ਼ ਨੂੰ ਜਾਂਦੇ ਆ।
ਹੂੰ ਜੀ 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 ਹੂੰ ਹੂੰ ਹੋਰ ਦੇਸ਼ਾਂ ਤੇ ਵਾਪਸ ਜਾਂਦੇ ਨੇ।
ਰਾਈਟ, ਹਾਂਜੀ।
ਹੂੰ
ਸੋ ਜਿਵੇਂ ਇੱਥੋਂ ਵੀ ਅਸੀਂ you know India ਪੜ੍ਹਨ ਜਾ ਸਕਦੇ ਹਾਂ, ਐਨ ਆਰ ਆਈ ਕੋਟਾ ਹੁੰਦਾ ਹੈ, ਉਹਦੇ ਵਿੱਚ ਤੁਸੀਂ ਯੂ ਐਸ ਮਨੀ ਲੈਂਦੇ ਆ, ਤੁਸੀਂ you know housing ਤੁਹਾਡੀ ਆਪ ਦੀ ਕਰਨੀ ਪੈਂਦੀ ਆ।
ਹੂੰ ਹੂੰ
ਅਸੀਂ ਇਹ ਤਾਂ ਨਹੀਂ ਕਹਿੰਦੇ ਹੁਣ ਸਾਨੂੰ ਇੰਡੀਆ ਇੰਡੀਆ ਗਵਰਨਮੈਂਟ ਸਾਨੂੰ ਇੱਥੇ ਵੀ ਇਮੀਗ੍ਰੇਸ਼ਨ ਵੀ ਦੇਵੇ। So this is kind of a system ਜਿਹੜਾ ਇੱਕ ਬ੍ਰੋਕਨ ਸਿਸਟਮ ਵੀ ਕਹਿ ਸਕਦੇ ਆ, ਇੱਕ ਸਿਸਟਮ ਜਿਹਦੇ ਵਿੱਚ um, ਬੱਚਿਆਂ ਨੇ ਜਾਂ you know students ਨੇ ਇਹ ਵੀ ਲੱਭਿਆ like a pathway to become a P R. Is that the right way? Absolutely not. So ਉਹ ਅਫੈਕਟ ਕਰਦਾ ਸਾਡੇ ਹੈਲਥ ਕੇਅਰ ਤੇ ਵੀ, ਉਹ ਅਫੈਕਟ ਕਰਦਾ ਸਾਡੀ ਹਾਊਸਿੰਗ ਤੇ ਵੀ, ਉਹ ਅਫੈਕਟ ਕਰਦਾ ਸਾਡੀ ਜੌਬ ਦੇ ਵਿੱਚ ਵੀ।
ਹੂੰ ਹੂੰ
ਸੋ ਮੇਬੀ ਕਾਫੀ ਤੁਸੀਂ ਫੈਮਿਲੀਜ਼ ਤੋਂ ਸੁਣਿਆ ਹੋਊਗਾ ਕਿ ਸਾਡੇ ਦੇ ਇੱਥੇ ਦੇ ਬੱਚੇ ਆ, ਉਹਨਾਂ ਨੂੰ ਜੌਬਸ ਨਹੀਂ ਮਿਲ ਰਹੀਆਂ, students you know are taking over.
ਹੂੰ ਜੀ ਹੂੰ ਹੂੰ
ਉਹ ਕਿਉਂ ਲੈ ਰਹੇ ਆ? Because they can work part time.
ਹੂੰ
ਕਈ ਲੋਕ ਉਹਨਾਂ ਨੂੰ ਅੰਡਰਪੇ ਵੀ ਦਿੰਦੇ ਆ, ਕਈ ਲੋਕ ਉਹਨਾਂ ਨੂੰ ਕੈਸ਼ ਵੀ ਦਿੰਦੇ ਆ, they're not getting the full benefits.
ਹੂੰ
ਕਈਆਂ ਨੂੰ ਹੈਲਥ ਬੈਨੀਫਿਟਸ ਨਹੀਂ ਦਿੰਦੇ ਹੈਗੇ, ਤੇ ਉਹਨਾਂ ਨੂੰ ਬੱਚਿਆਂ ਨੂੰ ਇਹ ਹੁੰਦਾ ਹੈ ਕਿ ਸਾਨੂੰ ਇੱਕ ਜੌਬ ਮਿਲੇ, ਅਸੀਂ ਆਪਣੀਆਂ ਫੀਸ ਭਰ ਸਕੀਏ।
ਹੂੰ ਹੂੰ
So it's kind of a, a quite a sad situation students ਵਾਸਤੇ ਵੀ, but it's not the right way that these students have come here.
ਹੂੰ
Um, so I feel for those students, but you also have to understand that the Canadian system ਜਿਹੜਾ ਹੈਗਾ ਆ, it wasn't for them to come here and become P Rs.
ਹੂੰ
ਉਹਨਾਂ ਨੂੰ ਇੱਥੇ ਸਿਰਫ ਸੱਦਿਆ ਗਿਆ ਸੀ as students. So
ਤੇ ਜਿਹੜੇ ਜੇ ਤੁਸੀਂ ਸੁਜੈਸਟ ਕੀ ਕਰਨਾ ਚਾਹੁੰਦੇ ਜੇ ਪੰਜਾਬ ਦੇ ਪੇਰੈਂਟਸ ਜਿਹੜੇ ਨੇ, ਜਿਹੜੇ ਇਹ ਜਿਨ੍ਹਾਂ ਨੂੰ ਇੱਕ ਫਿਊਚਰ ਹੀ ਆਪਣੇ ਬੱਚਿਆਂ ਦਾ ਕੈਨੇਡਾ ਲੱਗਦਾ, ਕੀ ਸੁਜੈਸਟ ਕਰਨਾ ਚਾਹੁੰਦੇ ਹੋ?
I would say ਕਿ ਜਿਹੜੇ ਕਿ ਛੋਟੇ ਛੋਟੇ ਬੱਚੇ ਇੱਥੇ ਆਉਂਦੇ ਆ, ਬੱਚੀਆਂ ਆਉਂਦੀਆਂ ਆ, ਉਹਨਾਂ ਦਾ first of all, it's a new country.
ਹੂੰ ਹੂੰ
ਕਾਫੀ ਉਹਨਾਂ ਨੂੰ ਹਰਡਲਸ, ਚੈਲੰਜਸ ਲੈਣੇ ਪੈਂਦੇ ਆ, ਐਂਡ ਇੰਡੀਆ ਤੋਂ ਉਹ ਫਾਈਨੈਂਸ਼ਲੀ ਇੱਥੇ ਪੈਸੇ ਨਹੀਂ ਲੈ ਕੇ ਆਉਂਦੇ, so they have to struggle.
ਹੂੰ ਹੂੰ ਹੂੰ
And ਤਾਂ ਹੀ ਕਈ ਬੱਚੇ ਓਵਰਡੋਜ਼, ਡਰੱਗਸ ਦੇ ਵਿੱਚ ਜਾ ਰਹੇ ਆ, ਹੋਰ ਗਲਤ ਕੰਮਾਂ ਦੇ ਵਿੱਚ ਜਾ ਰਹੇ ਆ ਟੂ ਫੁੱਲਫਿਲ ਦੋਸ ਵੋਇਡਸ ਕਿ ਸਾਨੂੰ ਇੰਡੀਆ ਤੋਂ ਪੈਸੇ ਮਿਲਣੇ ਨਹੀਂ ਹੈਗੇ, ਇੰਡੀਆ ਵਾਲਿਆਂ ਨੇ ਆਲਰੇਡੀ ਸਾਡੇ ਤੇ ਪੈਸੇ ਲਾ ਚੁੱਕੇ ਆ ਜਾਂ ਲੋਨਸ ਚੱਕੇ ਆ, ਐਂਡ ਉਹ ਇੱਥੇ ਸਟਰਗਲ ਕਰ ਰਹੇ ਆ।
ਹੂੰ ਹੂੰ
So it's a very sad situation because ਨਾ ਉਹ ਵਾਪਸ ਜਾ ਸਕਦੇ ਆ, ਨਾ ਉਹ ਇੱਥੇ ਰਹਿ ਸਕਦੇ ਆ, ਨਾ ਉਹ ਘਰਦਿਆਂ ਨੂੰ ਦੱਸ ਸਕਦੇ ਆ ਕਿ ਸਾਨੂੰ ਕੀ ਪ੍ਰੋਬਲਮ ਆ, ਤੇ ਇੱਥੇ ਉਹਨਾਂ ਦੀ ਮਿਸਯੂਜ਼ ਹੋ ਰਹੀ ਆ।
okay. ਹੂੰ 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 ਜੀ ਜੀ ਹੂੰ ਹੂੰ ਹੂੰ
ਅਮ, ਕਈ ਲੱਕੀ ਜਿਹੜੇ ਪੀਆਰ ਹੋ ਜਾਂਦੇ ਆ, ਤੇ ਜਿਹੜੇ ਨਹੀਂ ਹੁੰਦੇ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਸਾਨੂੰ ਇੱਥੇ ਪੀਆਰ ਨਹੀਂ ਮਿਲਣੀ, ਫਿਰ ਉਹ ਸੁਸਾਈਡ ਵੱਲ ਵੀ ਜਾ ਰਹੇ ਆ ਜਾਂ ਉਹ ਗਲਤ ਕੰਮਾਂ ਦੇ ਵਿੱਚ ਜਾ ਰਹੇ ਆ।
ਹੂੰ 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 ਹੂੰ
So there it something needs to be done about that, ਜਾਂ ਕੋਈ ਸਟਾਲ ਹੋਣਾ ਚਾਹੀਦਾ ਕਿ ਇੰਡੀਆ ਦੇ ਵਿੱਚੋਂ ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਬੱਚੇ ਨੇ ਉੱਥੇ ਜਾਣਾ, ਮੇਬੀ ਉਹਨੂੰ ਜੌਬ ਨਾ ਮਿਲੇ, ਅਸੀਂ ਉਹਨੂੰ ਫਾਈਨੈਂਸ਼ੀਅਲੀ ਸਟੇਬਲ ਤਰੀਕੇ ਨਾਲ ਉੱਥੇ ਭੇਜ ਸਕਦੇ ਹਾਂ ਕਿ ਅਸੀਂ ਆਪਣੇ ਬੱਚੇ ਨੂੰ ਬਚਾ ਸਕੀਏ, ਜਾਂ ਆਪਣੇ ਬੱਚੇ ਨੂੰ ਵਾਪਸ ਸੱਦੋ।
ਹੂੰ
India is such a beautiful country.
ਪੰਜਾਬ ਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਤੁਸੀਂ ਕਰ ਸਕਦੇ ਆ।
ਹੂੰ
um, Canada, you know, it's it is a nice country, but there's nothing, le- you know, there's no difference ਕਿ ਜੇ ਤੁਸੀਂ ਪੰਜਾਬ ਵਾਪਸ ਜਾਓਗੇ, ਤੁਸੀਂ ਆਪਣੀ ਕੰਟਰੀ ਨੂੰ ਅਪਲਿਫਟ ਕਰੋਗੇ।
Hmm.
There's lots of opportunities and ਲੋਕ ਹੁਣ ਵਾਪਸ ਜਾ ਵੀ ਰਹੇ ਆ।
ਲੋਕ ਜਾ ਰਹੇ ਨੇ ਵਾਪਸ?
ਹਾਂਜੀ, ਜਾ ਰਹੇ ਆ because they feel ਕਿ ਇੱਥੇ ਸਟਰਗਲ ਕਰਨ ਨਾਲੋਂ we can maybe do something better in India.
ਹੂੰ
ਸੋ I feel ਕਿ ਤੁਸੀਂ ਜੇ ਆਪਣੇ ਬੱਚੇ ਨੂੰ ਇੱਥੇ ਭੇਜਣਾ ਆ, ਪਲੀਜ਼ ਪਲੀਜ਼ ਤੁਸੀਂ ਉਹਨਾਂ ਨੂੰ ਫਾਈਨੈਂਸ਼ਲੀ ਸੋਚਿਓ ਕਿ ਉਹਨਾਂ ਲਈ ਇੱਥੇ ਰਹਿਣ ਲਈ ਜਗ੍ਹਾ ਹੈਗੀ ਆ, ਪੈਸੇ ਹੈਗੇ ਆ, ਸਕੂਲ ਦੀਆਂ ਫੀਸ ਭਰ ਸਕਦੇ ਆ, ਗਲਤ ਕੰਮਾਂ 'ਚ ਨਾ ਪਹੁੰਚਣ।
ਹੂੰ। ਹੂੰ।
ਤੇ ਗਲਤ ਕੰਮਾਂ 'ਚ ਤਾਂ ਹੀ ਬੱਚੇ ਜਾਣਗੇ ਜੇ ਉਹਨਾਂ ਨੂੰ ਪਤਾ ਆ ਕਿ ਸਾਡੇ ਕੋਲ ਕੋਈ ਹੋਰ ਰਸਤਾ ਨਹੀਂ ਹੈਗਾ, There is no other support.
ਹੂੰ। ਹੂੰ
ਸੋ ਮੇਰੀ ਇਹੀ ਬੇਨਤੀ ਹੋਗੀ ਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਜਾਂ ਤਾਂ ਵਾਪਸ ਸੱਦਣ ਇੰਡੀਆ, ਆਪਣੇ ਬੱਚੇ ਨੂੰ ਬਚਾ ਸਕਣਗੇ, so nobody goes and commit suicide, ਕੋਈ ਓਵਰਡੋਸ ਨਾ ਕਰੇ, ਕੋਈ ਗਲਤ ਕੰਮਾਂ 'ਚ ਨਾ ਜਾਵੇ।
ਹੂੰ। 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 ਤੇ ਜਿਹੜੇ ਅਹ, ਜਿਹੜੀ ਮੈਂ ਗੱਲ ਕਰ ਰਿਹਾ ਸੀ, ਤੁਸੀਂ ਪੰਜਾਬ ਗਏ ਜੇ ਐਮਐਲਏ ਬਣਨ ਤੋਂ ਬਾਅਦ?
ਨਹੀਂ ਜੀ, ਹਾਲੇ ਨਹੀਂ ਗਈ ਹੈਗੀ।
ਨਹੀਂ ਗਏ? ਜਾਂ ਆਓਗੇ ਪੰਜਾਬ?
ਜ਼ਰੂਰ ਆਉਂਗੀ।
ਪੰਜਾਬ ਦੇ ਤੁਸੀਂ ਵ- ਜਿਹੜੇ ਐਮਐਲਏ ਨੇ ਜਾਂ ਐਮਪੀ ਨੇ ਜਾਂ ਮੰਤਰੀ ਨੇ, ਉਹਨਾਂ ਦਾ ਰਹਿਣ ਸਹਿਣ ਦੇਖਿਆ ਵੈਸੇ ਕਿ?
ਹਾਂਜੀ, ਦੇਖਿਆ ਹੈ ਪਹਿਲਾਂ।
ਦੇਖਿਆ?
ਹਾਂਜੀ।
ਮੈਂ ਮੈਂ ਅਹ, ਰਾਜ ਚੌਹਾਨ ਉਹਨਾਂ ਦੀ ਜਿਹੜੇ ਸਪੀਕਰ ਨੇ, ਉਹਨਾਂ ਦੀ ਇੰਟਰਵਿਊ ਕੀਤੀ ਸੀ ਤੇ ਉਹਨਾਂ ਸ਼ੁਗਲ 'ਚ ਕਿਹਾ ਸੀ, ਜੇ ਕਿਤੇ ਅਸੀਂ ਇੰਡੀਆ 'ਚ ਸਪੀਕਰ ਹੁੰਦੇ ਤੇ ਮੌਜਾਂ ਹੀ ਹੋਰ ਹੋਣੀਆਂ ਸੀ।
ਸੋਸ਼ਲ ਮੀਡੀਆ ਤੇ ਵੀ ਦੇਖਣ ਨੂੰ ਪਾ ਰਿਹਾ ਹੁੰਦਾ। ਹਾਂਜੀ। ਹਾਂਜੀ, there's you know there's um difference. ਜਿਵੇਂ ਤੁਸੀਂ um, ਮੇਰੇ ਆਫਿਸ 'ਚ ਬੈਠੇ ਆ, ਇੱਥੇ ਕੋਈ ਸਿਕਿਉਰਿਟੀ ਨਹੀਂ ਹੈਗੀ, um, ਕੋਈ ਇੱਥੇ ਅਸਿਸਟੈਂਟ ਨਹੀਂ ਹੈਗਾ ਜਿਹੜਾ ਤੁਹਾਨੂੰ ਪਾਣੀ ਦਾ ਗਲਾਸ ਦੇ ਸਕੇ।
ਹੂੰ ਜੀ।
um, you know staff ਹੈਗਾ ਆ, ਪਰ ਉਹਨਾਂ ਦੇ ਆਪ ਦੀਆਂ ਜੌਬ ਦੀਆਂ ਡਿਊਟੀਆਂ ਆ ਕਿ ਉਹਨਾਂ ਨੇ ਕੀ ਕਰਨਾ ਆ, ਕੇਸ ਲੋਡ ਦੇਖਣਾ ਆ, ਮੇਰਾ ਸਕੇਜੂਲ ਕਰਨਾ, ਮੇਰੀਆਂ ਮੀਟਿੰਗ ਸੈੱਟ ਕਰਨੀਆਂ।
ਹੂੰ। Okay. ਹੂੰ ਹੂੰ ਹੂੰ
um, ਪਰ ਉਸ ਤੋਂ ਇਲਾਵਾ they are not my maid services. ਉਹ ਸਾਰਾ ਕੁਝ ਸਾਨੂੰ ਆਪ ਹੀ ਕਰਨਾ ਪੈਂਦਾ ਆ।
Okay. ਤੇ ਪੰਜਾਬ 'ਚ ਤੇ ਇੱਕ ਪੋਲੀਟੀਸ਼ੀਅਨ 'ਚ ਇਹ ਬੜਾ ਚੱਲਦਾ ਵੀ ਵਿਆਹ ਵੀ ਨਹੀਂ ਕੋਈ ਛੱਡਣਾ, ਭੋਗ ਵੀ ਨਹੀਂ ਛੱਡਣਾ, ਭਾਵੇਂ ਵੱਡੇ ਤੁਸੀਂ ਕੈਬਨਿਟ ਮੀਟਿੰਗ ਭਾਵੇਂ ਛੱਡ ਦਿਓ, ਵੱਡੇ ਪ੍ਰੋਜੈਕਟ ਵਾਲੀ ਮੀਟਿੰਗ ਛੱਡ ਦਿਓ, ਪਰ ਵਿਆਹ ਭੋਗ ਨਹੀਂ ਛੱਡਣਾ।
ਹਾਂਜੀ।
ਇੱਥੇ ਉਹ ਕਿਵੇਂ ਚੱਲਦਾ?
Um, ਮੇਰੀ ਰਾਈਡਿੰਗ ਹੈਗੀ ਆ, this is a quite ਹਲੇ ਜਿਹੜਾ ਇਲਾਕਾ ਇੱਥੇ ਆਬਾਦੀ ਪੰਜਾਬੀਆਂ ਦੀ ਇੰਨੀ ਨਹੀਂ ਹੈਗੀ।
ਘੱਟ ਹੈ, ਹਾਂ।
ਘੱਟ ਆ। So- ਹਾਂਜੀ, ਸੋ ਸਾਨੂੰ ਸੁਣਨ ਚ ਆਉਂਦਾ ਆ ਕਿ ਹੋਰ ਰਾਈਡਿੰਗਸ ਦੇ ਵਿੱਚ ਜਿੱਥੇ ਪੰਜਾਬੀਆਂ ਦੀ ਹੈਗੀ, ਐਕਚੁਅਲੀ um ਇੱਕ ਇੱਕ ਰਿਸਪੈਕਟ ਵਾਲੀ ਵੀ ਗੱਲ ਹੈਗੀ ਆ, ਪੰਜਾਬੀ ਤੁਹਾਨੂੰ ਰਿਸਪੈਕਟ ਦਿੰਦੇ ਆ ਕਿ ਤੁਸੀਂ ਐਮਐਲਏ ਆ, ਐਮਪੀ ਆ।
ਕਾਫੀ ਘੱਟ ਹੈ। ਹੂੰ
um, ਸਾਨੂੰ ਹੋਰ ਤਰੀਕੇ ਦੇ ਨਾਲ ਗੋਰਿਆਂ ਚ ਆਉਂਦਾ ਆ, ਸਾਨੂੰ ਕੋਈ you know ਕੋਈ ਇਹਨਾਂ ਦਾ ਇਵੈਂਟ ਹੁੰਦਾ ਆ, ਕੋਈ ਫੰਕਸ਼ਨ ਹੁੰਦਾ ਆ, ਉੱਥੇ ਸਾਨੂੰ ਅਹ, ਸੱਦਿਆ ਜਾਂਦਾ ਆ, ਸਾਨੂੰ ਸਟੇਜ ਤੇ ਬੁਲਾਉਂਦੇ ਆ, ਪਰ ਵਿਆਹ ਸ਼ਾਦੀਆਂ ਤੇ ਨਹੀਂ ਸਾਨੂੰ ਸੱਦਦੇ।
ਹੂੰ ਅੱਛਾ।
ਜਿਹਦੇ ਵਿੱਚ ਪਬਲਿਕ ਪਬਲਿਕ ਕਮਿਊਨਿਟੀ ਦਾ ਕੁਝ ਹੋਵੇ, ਉੱਥੇ ਅਸੀਂ ਜ਼ਰੂਰ ਜਾਈਦਾ ਆ, ਸਾਨੂੰ ਜ਼ਰੂ- ਜ਼ਰੂਰ ਉਹ you know ਇੱਕ you know ਮਾਨ ਕਰਦੇ ਆ, ਪਰ ਇੱਕ ਵਿਆਹ ਸ਼ਾਦੀਆਂ ਤੇ ਨਹੀਂ ਸਾਨੂੰ ਗੋਰੇ ਸੱਦਦੇ।
ਹੂੰ।
ਪਰ ਪੰਜਾਬੀਆਂ ਦੇ ਵਿੱਚ ਇਹ ਹੈਗਾ ਆ, ਇੱਕ ਮਾਣ ਵਾਲੀ ਗੱਲ ਆ, ਉਹ ਤੁਹਾਨੂੰ ਦੇ ਫੀਲ ਪ੍ਰਾਊਡ।
ਹੂੰ। ਹੂੰ, ਹੂੰ। ਹੂੰ, ਹੂੰ।
ਸੋ ਇੱਕ ਸਾਡੀ ਪੰਜਾਬੀ ਕਮਿਊਨਿਟੀ ਤੁਸੀਂ ਕਹਿ ਸਕਦੇ ਹੋ, ਪਰ ਏਸ਼ੀਅਨਸ ਜਿਹੜੇ ਆ, they are more ਇੰਟਾਈਟਲਡ ਕਿ ਉਹ ਤੁਹਾਨੂੰ ਇੱਕ ਪਿਆਰ ਦਿੰਦੇ ਆ ਇਸ ਚੀਜ਼ ਦਾ।
ਤੇ ਇੱਕ ਪੰਜਾਬਣ ਨੇ, ਜੋਡੀ ਨੇ ਗੋਰਿਆਂ ਦਾ ਮਨ ਕਿਵੇਂ ਜਿੱਤ ਲਿਆ?
<laughs> um you know ਜਦੋਂ ਮੈਨੂੰ ਲੱਗਦਾ ਕਿ ਜੇ ਤੁਸੀਂ ਆਪਣੇ ਆਪ ਨੂੰ ਇੱਕ ਟਰਾਂਸਪੇਰੈਂਟ ਤਰੀਕੇ ਦੇ ਨਾਲ ਪ੍ਰੈਜ਼ੈਂਟ ਕਰਦੇ ਆ, you know ਲੋਕ ਤੁਹਾਨੂੰ ਤੁਹਾਡੇ ਨਾਲ ਮਿਲਦੇ ਆ, ਤੁਹਾਨੂੰ you know ਤੁਸੀਂ ਉਹਨਾਂ ਨਾਲ ਇੰਟਰੈਕਟ ਕਰਦੇ ਆ, ਡਸਨਟ ਮੈਟਰ।
ਹੂੰ
ਗੋਰਿਆਂ ਨੂੰ ਐਕਚੁਅਲੀ ਇੱਕ ਰੰਗ ਦੇ ਨਾਲ ਨਹੀਂ ਕੋਈ ਮਤਲਬ ਹੈਗਾ। ਉਹਨਾਂ ਨੂੰ, ਹਾਂਜੀ, ਉਹਨਾਂ ਨੂੰ ਇਹ ਹੁੰਦਾ ਕਿ ਤੁਹਾਡਾ ਕੰਮ ਕੀ ਆ, ਤੁਸੀਂ ਕੀ ਕਰੋਗੇ, ਤੁਸੀਂ ਸੇਵਾ ਵਾਸਤੇ ਹੋ, ਤੁਹਾਨੂੰ ਐਜ਼ ਇਲੈਕਟਿਵ ਤੁਸੀਂ you are public servant ਹੈ ਨਾ, ਤੁਸੀਂ ਉਹਨਾਂ ਦੇ ਵਾਸਤੇ ਕੀ ਕਰੋਗੇ, ਤੁਸੀਂ ਉਹਨਾਂ ਦੀ ਆਵਾਜ਼ ਬਣ ਸਕਦੇ ਆ ਵਿਕਟੋਰੀਆ ਦੇ ਵਿੱਚ ਜਾਂ ਨਹੀਂ, ਉਹ ਇਹ ਦੇਖ ਕੇ ਚੁਣਦੇ ਆ ਤੁਹਾਨੂੰ।
ਇਹ ਇਹ ਖੂਬੀ ਉਹਨਾਂ ਦੀ ਹੈ ਨਾ। ਹੂੰ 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 ਹੂੰ
ਸੋ ਮੈਨੂੰ ਬਹੁਤ ਲੋਕਾਂ ਨੇ ਕਿਹਾ ਸੀਗਾ ਕਿ ਜਿਹੜੇ ਰਾਈਡਿੰਗ ਦੇ ਵਿੱਚ ਤੂੰ ਚੱਲ ਗਈ ਆ, ਲੈਂਗਲੀ ਵਿਲੋਬਰੁੱਕ ਦੇ ਵਿੱਚ, ਉੱਥੇ ਤਾਂ ਆਬਾਦੀ ਪੰਜਾਬੀਆਂ ਦੀ ਹੈ ਨਹੀਂ ਗੀ, ਤੂੰ ਤਾਂ ਇੱਕ ਪੰਜਾਬੀ ਔਰਤ ਆ ਤੇ ਕਦੇ ਹਿਸਟਰੀ ਦੇ ਵਿੱਚ ਪੰਜਾਬੀ ਜਾਂ ਕਲਰਡ ਪਰਸਨ ਇਸ ਰਾਈਡਿੰਗ ਦੇ ਵਿੱਚ ਕਦੇ ਨਹੀਂ ਜਿੱਤ ਪਾਇਆ ਹੈਗਾ ਤੇ ਤੈਨੂੰ ਬਹੁਤ ਮੁਸ਼ਕਲ ਆਊਗੀ।
ਹੂੰ ਹੂੰ ਅੱਛਾ, ਓਕੇ, ਹੂੰ
ਐਂਡ I said, one, ਰੱਬ ਆ, ਜੋ ਮੇਰੀ ਕਿਸਮਤ 'ਚ ਲਿਖਿਆ ਉਹ ਮੈਨੂੰ ਮਿਲੂਗਾ, ਐਂਡ ਇੱਕ ਮੈਂ ਮਿਹਨਤ ਕਰੂੰਗੀ, and I prove that to the community, and ਮੈਨੂੰ ਬਹੁਤ ਪਿਆਰ ਮਿਲਦਾ ਆ ਹਾਲੇ ਵੀ।
ਹੂੰ
you know even after being elected, people respect you ਕਿ ਹਾਂਜੀ, ਜਿਹੜਾ ਕੁਝ ਤੂੰ ਕਿਹਾ ਸੀ ਉਹ ਤੂੰ ਕਰ ਰਹੀ ਆ ਐਂਡ ਉਸ ਚੀਜ਼ਾਂ ਤੋਂ ਤੂੰ ਬੈਕ ਆਫ ਨਹੀਂ ਹੋਈ ਹੈਗੀ। ਸੋ
ਇਲੈਕਸ਼ਨ ਕਿਵੇਂ ਲੜਦੇ ਤੁਸੀਂ? ਇਲੈਕਸ਼ਨ ਕੰਪੇਨ ਕਿਵੇਂ ਕਰਦੇ ਜੇ?
ਕੈਂਪੇਨ ਇੱਕ ਤਾਂ ਹੈਗੀ ਆ, ਤੁਸੀਂ ਡੋਰ ਨੌਕਿੰਗ ਬਹੁਤ ਕਰਨੀ ਪੈਂਦੀ ਆ।
ਕਰਨੀ ਪੈਂਦੀ ਹੈ।
ਹਾਂਜੀ, ਐਬਸੋਲੂਟਲੀ ਕਰਨੀ ਪੈਂਦੀ।
ਗੋਰੇ ਮਾਈਂਡ ਨਹੀਂ ਕਰਦੇ ਵੀ ਬੈਲ ਮਾਰਤੀ ਮੇਰੇ ਘਰ ਦੇ, ਮੈਨੂੰ ਡਿਸਟਰਬ ਕਰਤਾ?
ਨਹੀਂ ਜੀ, ਉਹ ਸੈੱਟ ਟਾਈਮ ਹੁੰਦਾ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਡਿਨਰ ਟਾਈਮ ਤੇ ਨਹੀਂ ਕਰਨਾ ਚਾਹੀਦਾ, ਸੰਡੇ ਵਾਲੇ ਦਿਨ ਨਹੀਂ ਕਰਨਾ, ਫੈਮਿਲੀ ਡੇ ਹੁੰਦਾ ਆ।
ਓਕੇ, ਹੂੰ
You know ਜੇ ਕੋਈ ਬਾਹਰ ਯਾਰਡ ਵਰਕ ਕਰ ਰਿਹਾ, ਤੁਸੀਂ ਉਹਨਾਂ ਨੂੰ ਯਾਰਡ 'ਚ ਮਿਲੋ, ਹੱਸ ਕੇ ਮਿਲੋ, ਐਂਡ then community events ਕਰੋ, ਕੋਈ ਪਾਰਕਸ ਦੇ ਵਿੱਚ ਚੱਲੋ ਜਿਹਦੇ ਵਿੱਚ ਤੁਸੀਂ ਕਿਸੇ ਦਾ ਸਕੇਜੂਲ ਨਹੀਂ ਡਿਸਟਰਬ ਕਰਦੇ।
ਹੂੰ Okay.
So I was very involved and ਮੈਂ ਪੂਰਾ ਸਮਰ ਪਿਛਲੇ ਸਾਲ ਤੋਂ you know community ਦੇ ਵਿੱਚ ਕੰਮ ਕੀਤਾ, ਵੋਲੰਟੀਅਰ ਵਰਕ ਕੀਤਾ ਐਂਡ ਲੋਕਾਂ ਦੇ ਵਿੱਚ ਨਿਕਲੀ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਕਿ ਕੀ ਸਟਰਗਲਸ ਆ, ਕੀ ਚੈਲੰਜਸ ਆ, how can I be of service, ਮੈਂ ਉਹਨਾਂ ਦੀ ਆਵਾਜ਼ ਕਿਵੇਂ ਉਠਾ ਸਕਦੀ ਹਾਂ, and I was there to listen. ਇੱਕ ਸੁਣਨਾ ਬਹੁਤ ਜ਼ਰੂਰੀ ਗੱਲ ਆ।
ਹੂੰ
ਆਪਣੀਆਂ ਚੀਜ਼ਾਂ ਦੱਸਣੀਆਂ ਉਹ ਤਾਂ ਇੱਕ ਡਿਫਰੈਂਟ ਗੱਲ ਆ, ਪਰ ਲੋਕਾਂ ਦੇ ਵਿੱਚ ਲੋਕਾਂ ਦੀ ਆਵਾਜ਼ ਸੁਣਨੀ ਕਿ ਉਹਨਾਂ ਨੂੰ ਕੀ ਸਟਰਗਲਸ ਹੈ, because ਉਹ ਆਪ ਸਟਰਗਲਸ ਜਾ ਰਹੇ ਆ, ਮੇਬੀ ਮੈਨੂੰ ਉਹ ਸਟਰਗਲਸ ਨਾ ਹੋਣ ਜਿਹੜੀਆਂ ਉਹਨਾਂ ਨੂੰ ਸਟਰਗਲਸ ਦਿਸ ਰਹੀਆਂ ਆ।
ਹੂੰ
So I did a lot of door knocking, a lot of community events, so that was very important.
ਤੇ ਇੱਥੇ ਸ਼ਰਾਬ, ਭਾਂਡੇ, ਕੱਪੜੇ ਉਹ ਨਹੀਂ ਵੰਡੇ ਜਾਂਦੇ ਇਲੈਕਸ਼ਨ 'ਚ?
ਨਹੀਂ ਜੀ, ਨਾ ਮੈਂ ਸ਼ਰਾਬ ਪੀਂਦੀ ਹਾਂ ਤੇ ਨਾ ਮੈਂ ਦੇਵਾਂ। ਸੋ ਨਹੀਂ, ਇੱਥੇ ਉੱਦਾਂ ਦੇ, you know yes, again it depends ਕਿ ਤੁਸੀਂ ਕਿਹੜੀ ਕਮਿਊਨਿਟੀ ਦੇ ਵਿੱਚ ਜਾ ਰਹੇ ਆ। ਮੈਂ ਫੰਡਰੇਜ਼ਰ ਕੀਤਾ ਸੀਗਾ, ਸੋਸ਼ਲ ਸੈਟਿੰਗ ਦੇ ਵਿੱਚ ਸੀਗਾ, there was dinner and yes, there was a bar there.
ਹੂੰ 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 ਹੂੰ
ਉਹ ਚੀਜ਼ਾਂ ਡਿਫਰੈਂਟ ਆ, ਪਰ ਇਹ ਨਹੀਂ ਹੈਗਾ ਕਿ ਮੇਰੇ ਕੈਂਪੇਨ ਦੇ ਆਫਿਸ ਦੇ ਵਿੱਚ ਸ਼ਰਾਬਾਂ ਚੱਲ ਰਹੀਆਂ ਜਾਂ ਕੋਈ ਨਸ਼ਾ ਚੱਲ ਰਿਹਾ ਜਾਂ ਜੀ ਕੋਈ ਕੱਪੜੇ ਵੰਡ ਹੋ ਰਿਹਾ, ਇੱਦਾਂ ਦਾ ਕੁਛ ਨਹੀਂ ਹੁੰਦਾ।
ਇੱਕ ਇੱਦਾਂ ਦੇ ਸਵਾਲ ਉੱਠ ਰਿਹਾ ਵੀ ਜਿਹੜੇ ਹੁਣ ਕੈਨੇਡਾ ਸਿਆਸਤ 'ਚ ਪੰਜਾਬੀ ਆ ਗਏ ਨੇ, ਇਹ ਹੁਣ ਪੰਜਾਬ ਵਾਂਗ ਥੋੜ੍ਹਾ ਜਿਹਾ ਵਿਚਰਨ ਲੱਗ ਪਏ ਆ।
ਹਾਂਜੀ, again, different ridings, different situations.
ਹੂੰ।
ਮੇਰੀ ਰਾਈਡਿੰਗ ਦੇ ਵਿੱਚ ਇੱਦਾਂ ਦੀ ਕੋਈ ਗੱਲ ਨਹੀਂ ਸੀਗੀ, ਨਾ ਮੈਂ ਕਰੂੰਗੀ ਤੇ ਨਾ ਮੈਂ ਇੱਦਾਂ ਦੀਆਂ ਚੀਜ਼ਾਂ ਨੂੰ ਐਂਡੋਰਸ ਕਰਦੀ ਹਾਂ।
ਇਹ ਅਹ, ਜਿਹੜੇ ਤੁਸੀਂ ਸਟੂਡੈਂਟਾਂ ਦੀ ਗੱਲ ਕੀਤੀ, ਪੰਜਾਬੀ ਵਿਦਿਆਰਥੀ ਮੁੰਡੇ ਕੁੜੀਆਂ ਜਿਹੜੇ ਇੱਥੇ ਆਉਂਦੇ, ਠੀਕ ਹੈ, ਤੁਹਾਡੀ ਗੱਲ ਠੀਕ ਵੀ ਉਹ ਤਾਂ ਪੜ੍ਹਨ ਲਈ ਆਉਂਦੇ ਆ, ਉਹਨਾਂ ਦਾ ਟਾਰਗੇਟ ਵੀ ਪੜ੍ਹ ਕੇ ਵਾਪਸ ਜਾਣਾ ਹੋਣਾ ਚਾਹੀਦਾ।
ਹਾਂਜੀ
ਪਰ ਪੰਜਾਬ ਦੇ ਲੋਕ ਮਹਿਸੂਸ ਕਰਦੇ ਨੇ ਵੀ ਜੋਡੀ ਆ ਉੱਥੇ, ਉੱਥੇ ਇਹ ਸਾਡੇ ਪੰਜਾਬੀ ਹੋਰ ਕਈ ਐਮ ਪੀ ਨੇ, ਐਮ ਐਲ ਏ ਨੇ, ਉਹ ਸਾਡੇ ਬੰਦਿਆਂ ਬੱਚਿਆਂ ਨੂੰ ਸਾਂਭਣ। ਇੱਕ ਗੁਰੂ ਨਾਨਕ ਫੂਡ ਬੈਂਕ ਵੀ ਹੈਗਾ ਸਰੀ ਵਿੱਚ, ਜਿਹੜਾ ਅ, ਜਿਹੜੇ ਬੱਚੇ ਨੇ, ਜ- ਜਿਹੜਾ ਕੋਈ ਵੀ ਇਮੀਗ੍ਰੈਂਟ ਹੈ, ਜਿਹਦੇ ਕੋਲ ਖਾਣ ਲਈ ਰੋਟੀ ਨਹੀਂ ਗੀ, ਉਹਦੇ ਲਈ ਰਾਸ਼ਨ ਦਾ ਪ੍ਰਬੰਧ ਕਰਦੇ ਨੇ, ਬੈੱਡ ਦਾ ਪ੍ਰਬੰਧ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ।
ਉਹ ਉਹ ਮਤਲਬ ਪੰਜਾਬ ਦੇ ਲੋਕ ਮਹਿਸੂਸ ਕਰਦੇ ਨੇ ਵੀ ਜਿਹੜੇ ਪੰਜਾਬੀ ਨੇ ਉੱਥੇ, ਉਹ ਸਾਡੇ ਬੱਚਿਆਂ ਨੂੰ ਹਿੱਕ ਨਾਲ ਲਾਉਣ, ਉਹਨਾਂ ਨੂੰ ਸਾਂਭਣ। ਕੋਈ ਇੱਦਾਂ ਦੀ ਕਮਿਊਨਿਟੀ ਵੀ ਇੱਥੇ ਹੈਗੀ ਹੈ ਵੀ ਉਹਨਾਂ ਨੂੰ ਉਹ ਕਿਤੇ ਸਾਂਭ ਰਹੀ ਹੈ?
Um, ਹਾਂਜੀ, ਅਮ, ਬਾਬਾ ਜੀ ਅ, ਨਰਿੰਦਰ ਸਿੰਘ, ਉਹ you know ਬਹੁਤ ਵਧੀਆ ਕੰਮ ਕਰ ਰਹੇ ਆ ਐਂਡ ਕਾਫੀ ਵਾਰੀ ਉਹਨਾਂ ਨੂੰ ਅਸੀਂ ਮਿਲਦੇ ਵੀ ਰਹਿੰਦੇ ਆ।
ਹੂੰ ਹੂੰ ਜੀ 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 ਜੀ
ਐਂਡ ਫੂਡ ਬੈਂਕਸ ਕੱਲੀਆਂ ਆਪਣੀਆਂ ਗੋਰਿਆਂ ਦੀਆਂ ਵੀ ਬਹੁਤ ਆ ਐਂਡ ਜਿੱਥੇ ਤੁਸੀਂ ਜਾ ਸਕਦੇ ਆ, ਬਟ ਅਗੇਨ ਫਿਰ ਉਹੀ ਗੱਲ ਆ ਜਾਂਦੀ ਆ ਨਾ, ਇੱਕ ਗੈਪ ਜਿਹੜਾ ਆ।
ਜੀ ਹੂੰ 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 ਹੂੰ
ਜੇ ਅਸੀਂ ਇੰਡੀਆ ਜਾਂਦੇ ਆ, ਸਾਨੂੰ ਗੈਪ ਨਹੀਂ ਆਉਣਾ, ਸਾਡੇ ਕੋਲ ਕੋਈ ਉੱਥੇ ਫੂਡ ਬੈਂਕਸ ਨਹੀਂ ਹੋਣੀਆਂ, ਸਾਡੇ ਕੋਲ ਉੱਥੇ ਕੋਈ ਰਹਿਣ ਨੂੰ ਘਰ ਨਹੀਂ ਮਿਲਣਾ। This is something ਜਿਹੜਾ ਅਸੀਂ ਇੱਕ ਆਪਣੀ ਸੁਸਾਇਟੀ ਤੇ ਉਹ ਪ੍ਰੈਸ਼ਰ ਪਾ ਰਹੇ ਹਾਂ ਕਿ this is part of your job, ਤੁਹਾਨੂੰ ਇਹ ਕਰਨਾ ਪੈਣਾ ਆ।
ਹੂੰ ਹੂੰ
ਜਿਹੜੇ ਕਰ ਰਹੇ ਉਹਨਾਂ ਨੂੰ ਸਾਨੂੰ ਬਹੁਤ ਸ਼ਾਬਾਸ਼ ਕਰਨੀ ਚਾਹੀਦੀ ਹੈ ਕਿ ਉਹ ਸਾਡੇ ਬੱਚਿਆਂ ਨੂੰ ਸਾਂਭ ਰਹੇ ਆ ਜਿਹੜੇ ਇੱਥੇ ਆਉਂਦੇ ਆ।
ਜੀ ਹੂੰ
I mean, as a community we are very united. ਅਸੀਂ ਕਦੇ ਕਿਸੇ ਨੂੰ ਡੋਲਣ ਨਹੀਂ ਦਿੰਦੇ ਹੈਗੇ।
ਹੂੰ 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 ਜੀ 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 ਹੂੰ
ਸਾਡੇ 'ਚ ਇੱਕ ਖੂਬੀ ਆ ਪੰਜਾਬੀਆਂ ਦੀ ਕਿ ਜੇ ਸਾਨੂੰ ਕੋਈ ਦੱਸੇ ਕਿ you know ਕਿਤੇ ਦਾਨ ਕਰਨਾ ਹੈ, ਅਸੀਂ ਸਭ ਨਾਲੋਂ ਪਹਿਲਾਂ ਆ। ਕੋਈ ਡੋਨੇਸ਼ਨ, ਫੰਡ ਰੇਜ਼ਰ ਕਰਨਾ ਹੋਵੇ, ਵੀ ਆਰ ਆਲਵੇਜ਼ there, ਹੈ ਨਾ?
ਹੂੰ ਹੂੰ
ਐਂਡ ਸੋ ਬੱਚਿਆਂ ਨੂੰ ਬਹੁਤ ਸਪੋਰਟ ਵੀ ਮਿਲ ਰਹੀ ਆ, ਪਰ ਕਈ ਬੱਚੇ ਉਹ ਸਪੋਰਟ ਭਾਲ ਵੀ ਨਹੀਂ ਰਹੇ ਹੈਗੇ। You know they want to stay together. ਉਹ ਕਿਸੇ ਦੀ ਗੱਲ ਵੀ ਨਹੀਂ ਸੁਣ ਕੇ ਰਾਜ਼ੀ ਹੈਗੇ।
ਹੂੰ
ਕਾਫੀ ਫੈਮਲੀਜ਼ ਇੱਦਾਂ ਦੀਆਂ ਵੀ ਆ ਜਿਹਦੇ ਅਮ, ਬੱਚੇ ਸਟੂਡੈਂਟਸ, you know ਚਾਚੇ, ਮਾਸੀਆਂ, ਤਾਈਆਂ, ਭੂਆ, ਕਾਫੀ ਲੋਕ ਹੈਗੇ ਵੀ ਰਿਸ਼ਤੇਦਾਰ, ਪਰ ਉਹ ਰਹਿਣਾ ਨਹੀਂ ਚਾਹੁੰਦੇ।
ਹੂੰ
ਸੋ ਇੱਕ ਡਿਫਰੈਂਸਸ ਵੀ ਕਹਿ ਸਕਦੇ ਆ ਹੋ ਰਿਹਾ ਆ ਬੱਚਿਆਂ ਦੇ ਵਿੱਚ। ਉਹ ਇੱਥੇ ਆ ਕੇ you know ਰਹਿਣਾ ਨਹੀਂ ਚਾਹੁੰਦੇ ਫੈਮਲੀਜ਼ ਦੇ ਵਿੱਚ, ਉਹ ਆਪਣਾ ਇੰਡੀਪੈਂਡੈਂਸ ਭਾਲਦੇ ਆ, ਪਰ independence comes with a cost.
ਹੂੰ
ਸੋ ਉਹ ਇੱਕ ਜਿਹੜੀਆਂ ਡਿਫਰੈਂਸਸ ਆ, we have to as a community understand ਕਿ ਜਦੋਂ ਤੁਸੀਂ ਬੱਚਿਆਂ ਨੂੰ ਇੱਥੇ ਭੇਜ ਰਹੇ ਆ, ਕਿਹੜੀ ਸਿਚੁਏਸ਼ਨ 'ਚ ਭੇਜ ਰਹੇ ਭੇਜ ਰਹੇ ਆ and what are you willing to give up to come to Canada, ਹੈ ਨਾ?
ਹੂੰ
ਉਹ ਐਜ਼ ਅ ਫੈਮਿਲੀ ਤੁਹਾਨੂੰ ਡਿਸੀਜਨਸ ਲੈਣੀਆਂ ਚਾਹੀਦੀਆਂ ਆ। ਪਰ ਯੈਸ, there R societies ਜਿਹੜੀਆਂ ਪੰਜਾਬੀ ਸਟੂਡੈਂਟਸ ਨੂੰ ਹੈਲਪ ਕਰ ਰਹੀਆਂ ਆ, ਫੂਡ ਬੈਂਕਸ ਲਾ ਲਓ, ਕੱਪੜੇ ਲਾ ਲਓ। ਅਮ, ਭਾਈ ਨਰਿੰਦਰ ਸਿੰਘ ਬਾਬਾ ਜੀ, ਦੇਅਰ ਆਲਸੋ ਇੱਕ ਮੈਟਰਸ, ਬੈੱਡ ਸ਼ੀਟਸ ਉਹ ਵੀ ਪ੍ਰੋਵਾਈਡ ਕਰਦੇ ਆ।
ਜੀ ਜੀ ਹੂੰ
ਸੋ ਪਰ ਉਹਨਾਂ ਨੇ ਤਾਂ ਪ੍ਰੋਵਾਈਡ ਕਰਨਾ ਸ਼ੁਰੂ ਕੀਤਾ because ਦੇ ਫਿਗਰਡ ਆਊਟ ਕਿ ਨੀਡ ਹੈਗੀ ਆ।
ਪਰ ਵੱਡੀ ਗੱਲ ਜੋਡੀ ਇਹ ਹੈ ਵੀ ਉਹ ਸਿਰਫ ਪੰਜਾਬੀ ਕਮਿਊਨਿਟੀ ਲਈ ਨਹੀਂ ਕਰ ਰਹੇ, ਭਾਵੇਂ ਚੀਨ ਤੋਂ ਆ ਜਾਏ ਤੇ ਭਾਵੇਂ ਕਿਸੇ ਕੰਟਰੀ ਚੋਂ ਆ ਜਾਏ, ਉਹਨਾਂ ਨੇ ਉਹਨੂੰ ਉਹ ਪੇ ਕਰਨਾ।
ਹਾਂਜੀ ਹਾਂਜੀ
ਹਾਂ ਹੂੰ।
ਐਬਸੋਲੂਟਲੀ, ਹਾਂਜੀ।
ਅ, ਜਿਹੜੇ ਅਖੀਰਲਾ ਸਵਾਲ ਵੀ ਤੁਸੀਂ ਪੰਜਾਬ ਕਦੋਂ ਆਓਗੇ? ਪੰਜਾਬ ਆ ਕੇ ਤੁਸੀਂ ਪੰਜਾਬ ਵਿਧਾਨ ਸਭਾ ਨੂੰ ਦੇਖਣਾ ਚਾਹੋਗੇ?
ਐਬਸੋਲੂਟਲੀ, ਹਾਂਜੀ, ਬਹੁਤ ਵਧੀਆ ਲੱਗੂਗਾ ਸਾਨੂੰ ਵੀ ਇੱਥੇ ਜਦੋਂ ਐਮਐਲਏ ਜਾਂ ਐਮਪੀਜ਼ ਜਾਂ ਕੋਈ ਮਿਨਿਸਟਰੀ ਦੇ ਵਿੱਚ ਇੰਡੀਆ ਤੋਂ ਆਉਂਦਾ ਆ, ਸਾਨੂੰ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਵਿਕਟੋਰੀਆ ਆਉਂਦੇ ਆ, ਸਾਨੂੰ ਮਿਲਦੇ ਆ।
ਹੂੰ।
ਅਸੀਂ ਉਹਨਾਂ ਨੂੰ ਦਿਖਾ ਸਕਦੇ ਹਾਂ ਕਿ ਅਸੀਂ ਕਿਵੇਂ ਬਹਿੰਦੇ ਆ, ਕਿਵੇਂ ਸਾਡਾ ਇੱਥੇ ਸਿਸਟਮ, ਅਸੀਂ ਕਿਵੇਂ you know session ਸਾਡੇ ਹੁੰਦੇ ਆ।
ਹੂੰ। ਹੂੰ।
ਸੋ ਬਿਲੋਂਗਿੰਗ ਟੂ ਮੇਰੇ ਐਂਸੈਸਟਰਸ ਕਹਿ ਸਕਦੇ ਆ, you know parents India ਤੋਂ ਬੋਰਨ ਆ, I would love to go back and ਉੱਥੇ ਵੀ ਦੇਖਣਾ ਕਿ ਕਿਵੇਂ you know M L As life ਆਪਣੀ you know day to day ਕਿਵੇਂ ਉਹ ਆਪਣੀ ਲਾਈਫ ਸਟਾਈਲ ਕੀ ਕਰ ਰਹੇ ਆ ਤੇ ਐਂਡ ਸੈਸ਼ਨਸ ਉਹਨਾਂ ਦੇ ਕਿਵੇਂ ਹੁੰਦੇ ਆ। ਸੋ ਜੇ ਕੋਈ ਮੈਨੂੰ ਸੱਦੂਗਾ ਤਾਂ ਮੈਂ ਹੰਡਰਡ ਪਰਸੈਂਟ ਆਉਂਗੀ, ਅਦਰਵਾਈਜ਼ ਮੈਂ I will come to Punjab.
Thank you very much. So ਤੁਸੀਂ ਜੋਡੀ ਤੂਰ ਨੂੰ ਸੁਣਿਆ, ਉਹਨਾਂ ਨੇ ਪੂਰੀ ਕੈਨੇਡਾ ਦੀ ਗੱਲ ਕੀਤੀ, ਆਪਣੀ ਸਿਆਸਤ ਦੀ ਗੱਲ ਕੀਤੀ, ਪਰ ਇੱਕ ਸੁਝਾਅ ਜ਼ਰੂਰ ਦਿੱਤਾ ਵੀ ਜਿਹੜੇ ਪੰਜਾਬੀ ਮਾਪੇ ਨੇ, ਪੇਰੈਂਟਸ ਨੇ, ਜਦੋਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਦੇ ਨੇ ਤੇ ਉਹ ਸੌ ਵਾਰ ਸੋਚਣ ਵੀ ਕੈਨੇਡਾ ਜਾ ਕੇ ਉਹਨਾਂ ਦਾ ਭਵਿੱਖ ਕਿੰਨਾ ਕੁ ਸਿਕਿਉਰ ਹੈ।